ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ। ਸਵਾਗਤ ਆ ਜੀ ਤੁਹਾਡਾ ਨਾਗਾਲੈਂਡ ਦੀ ਧਰਤੀ ਤੋਂ ਇੱਕ ਨਵੇਂ ਵਲੌਗ ਦੇ ਵਿੱਚ। ਤੇ ਘੁੰਮਦੇ ਘੁਮਾਉਂਦੇ ਕੱਲ੍ਹ ਆਪਾਂ ਪਿੰਡ ਲੌਂਗਵਾ ਪਹੁੰਚ ਗਏ ਸੀ। ਸਾਰਾ ਤੁਹਾਨੂੰ ਇਹ ਪਿੰਡ ਲੌਂਗਵਾ ਦਿਖਾਇਆ। ਇਹ ਪਿੰਡ ਕਿਵੇਂ ਵੀ ਅੱਧਾ ਤਾਂ ਇੰਡੀਆ ਵਾਲੇ ਪਾਸੇ ਆ ਤੇ ਅੱਧਾ ਉਹ ਬਰਮਾ ਵਾਲੇ ਪਾਸੇ ਵੱਸਦਾ। ਜਿਹੜਾ ਇੱਥੋਂ ਦੇ ਰਾਜੇ ਦਾ ਘਰ ਸੀ, ਉਹ ਵੀ ਐਂ ਸੀ ਜਮਾਂ, ਜਿਹੜੀ ਬਾਰਡਰ ਵਾਲੀ ਲਾਈਨ ਆ, ਉਹ ਲਾਈਨ ਦੇ ਉੱਤੇ ਬਣਿਆ ਹੋਇਆ ਘਰ। ਤੇ ਇੱਥੇ ਘਰ ਘਰ ਦੇ ਵਿੱਚ ਬਣਦੀਆਂ ਗੰਨਾਂ ਤੇ ਰਹਿੰਦੇ ਇੱਥੇ ਹੈੱਡ ਹੰਟਰ ਜਿਹੜੇ ਬੰਦਿਆਂ ਦਾ ਸਿਰ ਵੱਢ ਦਿੰਦੇ ਸੀ। ਉਹ ਸਾਰਾ ਕੁਝ ਦਿਖਾਉਣ ਤੋਂ ਬਾਅਦ ਅੱਜ ਆਪਾਂ ਤੁਹਾਨੂੰ ਹੋਰ ਨਵੀਆਂ ਥਾਵਾਂ ਤੇ ਲੈ ਕੇ ਚੱਲਾਂਗੇ। ਨਾਗਾਲੈਂਡ ਦੀ ਇਸ ਵਕਤ ਆਪਾਂ ਕੋਨਿਆਕ ਟ੍ਰਾਈਬ ਵਾਲਾ ਏਰੀਆ ਘੁੰਮ ਰਹੇ ਸੀ, ਜਿਹੜਾ ਮੌਨ ਡਿਸਟ੍ਰਿਕਟ ਪੈ ਜਾਂਦਾ। ਮੌਨ ਜ਼ਿਲ੍ਹੇ ਤੋਂ ਬਾਹਰੇ ਨਿਕਲ ਕੇ ਜਿਹੜੀਆਂ ਹੋਰ ਇੱਥੇ ਵੱਖਰੀਆਂ ਟ੍ਰਾਈਬਾਂ ਨੇ, ਉਹਨਾਂ ਦੇ ਵਿੱਚ ਚੱਲੀਏ ਤੇ ਉਹਨਾਂ ਦਾ ਰਹਿਣ ਸਹਿਣ ਤੇ ਉਹਨਾਂ ਦਾ ਸਾਰਾ ਜਿਹੜਾ ਖਾਣ ਪੀਣ ਤੇ ਉਹਨਾਂ ਦੀਆਂ ਗੱਲਾਂ ਸੁਣੀਏ ਚੱਲ ਕੇ ਆਪਾਂ। ਫਿਲਹਾਲ ਸਵੇਰ ਸਵੇਰ ਦਾ ਟਾਈਮ ਆ, 6 ਕੁ ਵਜੇ ਆ ਹਜੇ, ਤੇ 6 ਵਜੇ ਦਿਨ ਐਡਾ ਕੁ ਚੜ੍ਹ ਗਿਆ। ਮੁਰਗੇ ਇੱਥੇ ਬਾਂਗਾਂ ਸਵੇਰੇ 3 ਵਜੇ ਦੇਣ ਲੱਗ ਜਾਂਦੇ ਆ, ਕਿਉਂਕਿ ਬਾਈ ਆਪਣੇ ਨਾਲੋਂ 1 ਘੰਟੇ ਦਾ ਫਰਕ ਆ, ਮੁਰਗਿਆਂ ਨੂੰ ਪਤਾ ਤੇ ਊਂ ਟਾਈਮ ਬਦਲਿਆ ਨਹੀਂ ਹੋਇਆ। ਤਰੇਲ ਵਾਹਵਾ ਪਈ ਹੋਈ ਆ, ਇਹਨਾਂ ਪੱਤਿਆਂ ਤੇ ਪਈਆਂ ਹੋਈਆਂ ਬੂੰਦਾਂ ਜਿਹੀਆਂ ਦੇਖ ਲਓ, ਵਧੀਆ ਰੰਗ ਬੰਨ੍ਹੀ ਬੈਠੀਆਂ ਤੜਕੇ ਤੜਕੇ। ਇੱਥੇ ਜ਼ਿੰਦਗੀ ਆ ਜਿਹੜੀ ਉਹ ਤੜਕੇ 5 ਵਜੇ ਚੱਲ ਪੈਂਦੀ ਆ। ਆਪਾਂ ਨੂੰ ਥੋੜ੍ਹੀ ਜਿਹੀ ਲੇਟ ਆਦਤ ਪਈ ਆ, ਕਿਉਂਕਿ ਆਪਾਂ ਨੂੰ ਆਦਤ ਆ ਗਈ ਹੈ ਨਾ ਵੀ ਆਮ 7 ਕੁ ਵਜੇ ਵੀ ਨਿਕਲਣ ਦੀ ਘਰੋਂ ਤੜਕੇ ਤੜਕੇ ਇੰਨੇ ਸਾਜਰੇ, ਜਾਂ ਤਾਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਹੋਰ ਤਾਂ ਆਪਾਂ ਕਿਤੇ ਜੇ ਕੰਮਕਾਰ ਜ਼ਰੂਰੀ ਹੁੰਦਾ ਤਾਂ ਜਾਂਦੇ ਹਾਂ। ਪਰ ਇੱਥੇ ਜ਼ਿੰਦਗੀ ਤੇ ਜਵਾਕਾਂ ਦਾ ਸਵੇਰੇ ਸਵੇਰੇ ਖੇਡਣਾ ਉਹ ਬਾਈ 5 ਵਜੇ ਸ਼ੁਰੂ ਹੋ ਜਾਂਦਾ। 5 ਵਜੇ ਜਵਾਕਾਂ ਨੇ ਪੂਰੀ ਕਾਵਾਂ ਰੌਲੀ ਪਾ ਦਿੰਦੇ ਆ ਇਹ, ਤੇ ਲੱਗੇ ਪਏ ਆ ਤੜਕੇ ਤੜਕੇ ਖੇਡਣ, ਆਪਦੀ ਮਸਤੀ 'ਚ ਹੈ। ਬਾਕੀ ਇੱਥੇ ਇਹ ਚੀਜ਼ ਦੇਖੀ ਆ, ਜਵਾਕਾਂ ਨੂੰ ਫੋਨਾਂ ਤੋਂ ਦੂਰ ਰੱਖਿਆ ਹੋਇਆ, ਭਾਵੇਂ 14-15 ਸਾਲ ਦੇ ਜਵਾਕ ਵੀ ਆ, ਉਹਨਾਂ ਨੂੰ ਵੀ ਫੋਨ ਨਹੀਂ ਦਿੱਤਾ ਤੇ ਆਪਦੀ ਮਸਤੀ ਦੇ ਵਿੱਚ ਹੀ ਖੇਡਦੇ ਰਹਿੰਦੇ ਆ ਸਾਰਾ ਦਿਨ ਇਹ। ਜੀ, ਬੜੇ ਘੈਂਟ ਆ ਜਵਾਕ ਜੀ। ਘੋੜੇ ਤੇ ਕਾਠੀ ਪੈ ਗਈ ਸਵੇਰੇ ਸਵੇਰੇ, ਮੋਟਰਸਾਈਕਲ ਤੇ ਸਮਾਨ ਬੰਨ੍ਹ ਲਿਆ ਤੇ ਬਾਈ ਹੋਰੇ ਵੀ ਤਿਆਰ ਹੋ ਗਏ ਸੀ। ਚੱਲੀਏ ਫਿਰ ਆਪਾਂ ਹੁਣ ਸਫ਼ਰ ਤੇ, ਪਹਿਲਾਂ ਪਰ ਚਾਹ ਪੀ ਲਈਏ। Ready bro?
हाँ, हाँ, चलते हैं।
ਬਾਈ ਹੋਰਾਂ ਨੇ ਸਵੇਰੇ ਸਵੇਰੇ ਆਪਾਂ ਨੂੰ ਚਾਹ ਆਫਰ ਕੀਤੀ ਸੀ, ਕਹਿੰਦੇ ਭਾਈ ਜਾਣ ਤੋਂ ਪਹਿਲਾਂ ਚਾਹ ਜ਼ਰੂਰ ਪੀ ਕੇ ਜਾਇਓ। ਤੇ ਦਿਨੇ ਫੇਰ ਦਿਖਾ ਦਈਏ, ਐਂ ਜਿਹੇ ਦਾ ਬਣਿਆ ਹੋਇਆ ਘਰ, ਇੱਕ ਖੜ੍ਹਾ ਸਿਪਾਹੀ ਤੇ ਇੱਕ ਬਾਈ ਹੋਰੇ ਹੈੱਡ ਹੰਟਰ ਖੜ੍ਹੇ ਆ। ਆਹ ਚੀਜ਼ ਫੜੀ ਹੋਈ ਹੈ ਹੱਥ ਦੇ ਵਿੱਚ, ਤੇ ਐਦਾਂ ਦੀਆਂ ਚੀਜ਼ਾਂ ਦੇ ਨਾਲ ਜਿਹੜੀ ਉਹ ਹੈੱਡ ਹੰਟਿੰਗ ਕੀਤੀ ਜਾਂਦੀ ਸੀ। ਤੇ ਅੱਜ ਦੀ ਘੜੀ ਇਹ ਜਦੋਂ ਵੀ ਜੰਗਲ ਵਗੈਰਾ 'ਚ ਜਾਂਦੇ ਆ ਤਾਂ ਹਰੇਕ ਦੇ ਝੋਲੇ ਦੇ ਵਿੱਚ ਪਾਇਆ ਤੁਸੀਂ ਆਹ ਹਥਿਆਰ ਦੇਖੋਗੇ ਦੇਖੋਗੇ।
ਜੀ, ਤਿਆਰੀ ਹੋ ਗਈ ਚੱਲਣ ਦੀ? ਤੇ ਲੰਬਾ ਰਸਤਾ।
बहुत लंबा है।
ਠੀਕ ਹੈ ਬਾਈ, ਕੋਲਡ ਸਟਾਰਟ ਵਗੈਰਾ ਦੇਤਾ ਤੇ ਚਾਹ ਪਾਣੀ ਛਕ ਲਿਆ, ਕੱਲੀ ਚਾਹ ਪੀਤੀ ਆ ਤੇ ਹੁਣ ਆਪਾਂ ਨਿਕਲਦੇ ਆਂਗੇ ਸਫ਼ਰ ਤੇ। ਓਕੇ ਜੀ bro.
Thank you so much for coming, huh?
ਹਾਂ, thank you. Definitely.
Safe drive, huh? Safe drive.
Okay ਜੀ ਵੀਰੇ, ਠੀਕ ਹੈ ਜੀ ਵੀਰੇ। ਹੇ ਅਕਾਲ ਪੁਰਖ ਜੀਓ, ਅੱਜ ਦਾ ਸਫ਼ਰ ਸ਼ੁਰੂ ਕੀਤਾ ਏ, ਅੰਗ ਸੰਗ ਹੋ ਕੇ ਸਹਾਈ ਹੋਣਾ, ਜੋ ਵੀ ਹੋਵੇ ਆਪ ਜੀ ਦਾ ਭਾਣਾ, ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ। ਮੇਰਾ ਅੱਜ ਦਾ ਇਹ ਦਿਨ ਬਾਕੀ ਸਭਨਾਂ ਦਾ ਖੁਸ਼ੀਆਂ ਭਰਿਆ ਬਤੀਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਹੁਣ ਇੱਥੋਂ ਆਪਾਂ ਅੱਜ ਬਹੁਤ ਲੰਮੇਰੀ ਵਾਟ ਤੈਅ ਕਰਨੀ ਆ, ਕਿਉਂਕਿ ਸਾਰਾ ਜਿਹੜਾ ਪਹਿਲਾਂ ਆਪਾਂ ਇਹ ਚੜ੍ਹ ਕੇ ਆਏ ਸੀ, ਆਉਂਦੇ ਹੋਇਆਂ ਨੇ ਇਹ ਰਾਹ ਦੇਖ ਲਿਆ ਸੀ। ਇੱਥੋਂ ਜਿਹੜਾ ਮੌਨ ਆ ਉਹੀ 41 ਕਿਲੋਮੀਟਰ ਆ। ਮੌਨ ਤੱਕ ਆਪਾਂ ਨੂੰ ਇੱਥੇ ਆਉਂਦੇ ਆਉਂਦਿਆਂ ਨੂੰ ਲੱਗੇ ਸੀ ਲਗਭਗ 1.75 ਘੰਟੇ, ਤੇ ਸ਼ਾਇਦ ਉਤਰਦਿਆਂ ਨੂੰ ਹੁਣ ਥੋੜ੍ਹਾ ਜਿਹਾ ਜਲਦੀ ਉਤਰ ਜਾਂਗੇ, ਪਰ ਜਲਦੀ ਵੀ ਨਹੀਂ ਉਤਰਿਆ ਜਾਣਾ ਕਿਉਂਕਿ ਰਾਹ ਬਹੁਤ ਖਰਾਬ ਆ, ਤੇ ਰਾਹ ਖਰਾਬ ਦੇ ਵਿੱਚ ਫਿਰ ਉਨੀ ਥੱਲੇ ਆਪਾਂ ਸਪੀਡ ਨਾਲ ਨਹੀਂ ਜਾ ਸਕਦੇ। ਜਿਵੇਂ ਪਹਿਲੇ ਬ੍ਰੇਕ ਵੱਜ ਗਏ ਵੀ ਇੱਥੇ ਫਿਰ ਐਂ ਸਲੋ ਕਰਕੇ ਹੀ ਉਤਰਨਾ ਪੈਂਦਾ, ਨਹੀਂ ਫਿਰ ਡਲਿਆਂ ਤੇ ਜਿਹੜਾ ਉਹ ਟਾਇਰ ਤਿਲਕਣ ਦਾ ਡਰ ਰਹਿੰਦਾ ਬਾਈ। ਤੇ ਦੇਖਦੇ ਹਾਂ ਅੱਜ ਹੁਣ ਆਪਾਂ ਕਿੰਨੀ ਵਾਰ ਤੈਅ ਕਰ ਸਕਦੇ ਹਾਂ, ਕਿਹੜੀ ਥਾਂ ਤੇ ਪਹੁੰਚਾਂਗੇ, ਚੱਲ ਕੇ ਉਹ ਥਾਂ ਦੇਖਾਂਗੇ। ਕੋਈ ਵੀ ਇਦਾਂ ਦੀ ਸਪੈਸੀਫਿਕ ਆਪਾਂ ਥਾਂ ਮਾਰਕ ਨਹੀਂ ਕਰਕੇ ਰੱਖੀ ਹੋਈ ਵੀ ਇੱਥੇ ਪਹੁੰਚਣਾ ਹੀ ਪਹੁੰਚਣਾ। ਤੇ ਵੀਰ ਹੋਰਾਂ ਨੇ ਜਾਣਾ ਜ਼ੂਕੋ ਵੈਲੀ। ਮੈਂ ਕਿਹਾ ਸੀ ਮੈਂ ਜਾਂ ਤਾਂ ਵੀ ਮੈਨੂੰ ਰਾਹ ਦੇ ਵਿੱਚ ਆਪਾਂ ਨੂੰ 2 ਕੁ ਦਿਨ ਲੱਗਣਗੇ, ਕਿਉਂਕਿ ਰੁਕਦੇ ਰੁਕਦੇ ਜਾਣਾ। ਇਹਨਾਂ ਨੇ ਅਸਲ ਦੇ ਵਿੱਚ ਦੋ ਹੀ ਥਾਵਾਂ ਦੇਖਣੀਆਂ ਸੀ ਇੱਥੇ ਨਾਗਾਲੈਂਡ ਦੇ ਵਿੱਚ, ਇੱਕ ਤਾਂ ਇਹ ਹੈੱਡ ਹੰਟਰਸ ਵਾਲਾ ਏਰੀਆ ਤੇ ਇੱਕ ਦੇਖਣੀ ਸੀ ਜ਼ੂਕੋ ਵੈਲੀ। ਜ਼ੂਕੋ ਵੈਲੀ ਕਿਉਂਕਿ ਇੱਥੋਂ ਬਹੁਤ ਸਾਰੀਆਂ ਥਾਵਾਂ ਨੇ ਰਾਹ ਦੇ ਵਿੱਚ, ਜੇ ਆਪਾਂ ਹੁਣ ਸਿੱਧੇ ਜ਼ੂਕੋ ਵੈਲੀ ਜਾਂਦੇ ਆ ਤਾਂ ਫਿਰ ਉਹ ਸਾਰੀਆਂ ਥਾਵਾਂ ਰਹਿ ਜਾਣਗੀਆਂ, ਪਰ ਫਿਰ ਆਪਾਂ ਹੌਲੀ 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 ਕਰਦੇ ਕਰਦੇ ਜਾਵਾਂਗੇ। ਤੇ ਇਹਨਾਂ ਨੇ ਨਿਬੇੜਨਗੇ ਇਹ ਅੱਜ ਘੱਟੋ ਘੱਟ 13 ਘੰਟਿਆਂ ਦੀ ਵਾਟ ਬਾਈ ਲਗਾਤਾਰ। ਠੀਕ ਹੈ ਜੀ, ਬਾਈ ਹੋਰੇ ਡਾਕੂਮੈਂਟਰੀ ਸ਼ੂਟ ਕਰਦੇ ਆ ਕੱਲੀ, ਤੇ ਡਾਕੂਮੈਂਟਰੀ ਟਾਈਪ ਗੱਲਬਾਤ ਬਣਾਉਂਦੇ ਆ ਸਾਰੀ ਇਹ। ਤੇ ਚਲੋ ਜੀ ਚੱਲੀਏ ਆਪਾਂ ਨਿਬੇੜੀਏ। ਤੇ ਬਾਕੀ ਨਾਗਾਲੈਂਡ ਦੇ ਵਿੱਚ ਚੀਜ਼ ਦੱਸ ਦਿਓ ਜੀ, ਨਾਗਾਲੈਂਡ ਵੀ ਡਰਾਈ ਸਟੇਟ ਆ, ਇੱਥੇ ਵੀ ਦਾਰੂ ਪਿਆਲੇ ਤੇ ਪਾਬੰਦੀ ਆ। ਤੇ ਪਰ ਇੱਧਰਲੇ ਪਾਸੇ ਜਿਵੇਂ ਇਹ ਬਾਰਡਰ ਸੀ ਮਿਆਂਮਾਰ ਦਾ ਹਨਾ, ਕੋਈ ਬਹੁਤੀ ਰੋਕ ਟੋਕ ਜੀ ਹੈ ਨਹੀਂ। ਮਿਆਂਮਾਰ ਤੇ ਅਸਾਮ ਵਾਲੇ ਪਾਸਿਓਂ ਇੱਥੇ ਵੱਡੇ ਪੱਧਰ ਤੇ ਹੁੰਦੀ ਆ। ਹੁਣ ਬਲੈਕ ਦੇ ਵਿੱਚ ਤਾਂ ਜਿਹੜੀ ਮਰਜ਼ੀ ਚੀਜ਼ ਲੈ ਲਓ ਹਨਾ, ਉਹ ਵੀ ਮਿਲ ਜਾਂਦੀ ਆ। ਬੰਦਾ ਮੌਤ ਮੰਗੇ ਤਾਂ ਮੌਤ ਵੀ ਮਿਲ ਜੇ, ਮੇਰੇ ਖਿਆਲ ਨਾਲ ਮੌਤ ਤਾਂ ਉਹੀ ਮਿਲ ਜਾਂਦੀ ਆ। ਚਲੋ, ਤੇ ਬਲੈਕ ਦੇ ਵਿੱਚ ਜਿਹੜੀ ਵੀ ਚੀਜ਼ ਆ ਉਹ ਮਿਲੀ ਤਾਂ ਹਰੇਕ ਜਗ੍ਹਾ ਹੀ ਜਾਂਦੀ ਆ। ਹੁਣ ਨਸ਼ਾ ਆਪਣੇ ਵੀ ਬਣਦਾ, ਮਿਲੀ ਤਾਂ ਨਹੀਂ ਜਾਂਦਾ। ਤੇ ਇੰਜ ਦੀਆਂ ਗੱਲਾਂ ਬਾਤਾਂ ਅੱਜ ਕਰਦੇ ਆ। ਸਫ਼ਰ ਨੂੰ ਪਹਿਲਾਂ ਮੌਨ ਕ੍ਰਾਸ ਕਰਦੇ ਆ, ਮੌਨ ਦੇ ਵਿੱਚ ਪਹੁੰਚ ਕੇ ਆਪਾਂ ਤੇਲ ਭਰਵਾਉਣਾ, ਕਿਉਂਕਿ ਪੈਟਰੋਲ ਪੰਪ ਮੌਨ ਦੇ ਵਿੱਚ ਹੀ ਆ। ਇੱਥੇ ਖੁੱਲਾ ਤੇਲ ਮਿਲ ਜੂਗਾ, ਉਹ ਮਹਿੰਗਾ ਮਿਲਦਾ 150, 150, 160 ਰੁਪਏ ਲੀਟਰ, ਤੇ ਪਰ ਉੱਦਾਂ ਇੱਥੇ ਕੋਈ ਵੀ ਪੈਟਰੋਲ ਪੰਪ ਹੈ ਨਹੀਂ। ਬਾਕੀ ਹੁਣ ਤੁਸੀਂ ਇੰਜੋਏ ਕਰੋ ਕੁਦਰਤ ਨੂੰ ਤੇ ਰਾਹਾਂ ਨੂੰ, ਮਿਲਦੇ ਆਪਾਂ ਮੌਨ ਪਹੁੰਚ ਕੇ।
ਲਓ ਜੀ, ਲੰਮੇਰੀਆਂ ਵਾਟਾਂ ਤੈਅ ਕਰਕੇ ਆਪਾਂ ਥੱਲੇ ਉਤਰ ਕੇ ਮੌਨ ਦੇ ਵਿੱਚ ਵਾਪਸ ਆ ਗਏ ਤੇ ਇੱਧਰਲੇ ਪਾਸੇ ਬਣਿਆ ਹੋਇਆ ਇਹ ਪੈਟਰੋਲ ਪੰਪ। ਪੰਪ ਦੇ ਉੱਤੋਂ ਇੱਕ ਵਾਰੀ ਤੇਲ ਦੀਆਂ ਟੈਂਕੀਆਂ ਫੁੱਲ ਕਰਾ ਲਈਆਂ, ਕਿਉਂਕਿ ਮੇਰੇ ਖਿਆਲ ਨਾਲ ਇਹ ਤੋਂ ਬਾਅਦ ਸ਼ਾਇਦ ਪੈਟਰੋਲ ਆਪਾਂ ਨੂੰ ਜਾ ਕੇ ਕੋਹਿਮਾ 'ਚ ਮਿਲੇ, ਕਿਉਂਕਿ ਰਾਹ ਦਾ ਆਪਾਂ ਨੂੰ ਕੋਈ ਪਤਾ ਨਹੀਂ ਵੀ ਪੈਟਰੋਲ ਪੰਪ ਹੈ ਜਾਂ ਨਹੀਂ। ਸੋ ਇੱਕ ਦੋ ਡੰਡੇ ਤੇਲ ਦੇ ਬਚੇ ਸੀ, ਭਰਵਾ ਲਏ ਤੇ ਬਾਈ ਹੋਰਾਂ ਨੇ ਵੀ ਤੇਲ ਫੁੱਲ ਕਰਾ ਲਿਆ। ਹੁਣ ਟੈਂਕੀ ਫੁੱਲ ਆ, ਹੁਣ ਕੋਹਿਮਾ ਤੋਂ ਅੱਗੇ ਤੱਕ ਆਰਾਮ ਦਾ ਜਿਹੜਾ ਸਫ਼ਰ ਆ ਉਹ ਤੈਅ ਕਰ ਦੂ। ਪਰ ਜਿਵੇਂ ਹੀ ਇੱਥੇ ਪਹੁੰਚੇ ਆ, ਇਹਨਾਂ ਨੇ ਦਸਤਕ ਫੇਰ ਦੇਤੀ। ਮੀਂਹ ਫੇਰ ਉਤਰਿਆ ਆ, ਵਧੀਆ ਕਿਣਮਿਣ ਕਣੀ ਖਾਸੀ ਪੈਣ ਲੱਗ ਗਈ ਤੇ ਮੋਟਰਸਾਈਕਲ ਦੀ ਸੀਟ ਤੋਂ ਤੁਹਾਨੂੰ ਪਤਾ ਲੱਗ ਜੂਗਾ। ਤੇ ਮਾੜਾ ਜਿਹਾ ਹੁਣ ਦੇਖਦੇ ਹਾਂ, ਰੇਨਕੋਟ ਵਗੈਰਾ ਪਾਉਂਦੇ ਆ ਨਹੀਂ ਫਿਰ, ਤੇ ਚੱਲਦੇ ਹਾਂ, ਸਫ਼ਰ ਤੇ ਤਾਂ ਜਾਣਾ ਪਊ। ਤੇ ਹੁਣ ਜਿਹੜਾ ਇਹ ਤੋਂ ਬਾਅਦ ਆਪਾਂ ਰੂਟ ਫੜਾਂਗੇ, ਉਹ ਕੋਹਿਮਾ ਵਾਲਾ ਰੂਟ ਆ। ਹਜੇ ਕੋਹਿਮਾ ਨਹੀਂ ਜਾਣਾ ਆਪਾਂ, ਪਰ ਜਿਹੜੀ ਇੱਥੋਂ ਸੜਕ ਕੋਹਿਮਾ ਵਾਲੀ ਜਾਂਦੀ ਆ, ਉਹ ਸੜਕ ਤੇ ਚੱਲਾਂਗੇ ਤੇ ਦੇਖਦੇ ਹਾਂ ਕਿਵੇਂ ਦਾ ਸਾਰਾ ਸੜਕ ਦਾ ਮੰਜ਼ਰ ਹੈ ਤੇ ਰਾਹ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲਦਾ। ਤੇ ਪਰ ਰਾਹ ਜਿਹੜੇ ਹਿਸਾਬ ਨਾਲ ਮੈਪ ਟਾਈਮ ਦਿਖਾ ਰਿਹਾ ਨਾ, ਐਂ ਲੱਗ ਰਿਹਾ ਵੀ ਰਾਹ ਬਹੁਤ ਜ਼ਿਆਦਾ ਖਰਾਬ ਆ। ਅੱਜ ਆਪਾਂ ਇੱਥੋਂ 140 ਕਿਲੋਮੀਟਰ ਦੂਰ ਇੱਕ ਪਿੰਡ ਆ, ਉਹ ਪਿੰਡ 'ਚ ਜਾਵਾਂਗੇ। ਮੌਨ ਤੋਂ ਜਦੋਂ ਦੇ ਚੱਲੇ ਆ, ਕੰਮ ਮੌਨ ਮੌਨ ਹੋਇਆ ਪਿਆ ਬਈ। ਰਾਹ ਕੁਛ ਇਹ ਰਾਹ ਪੁੱਛੋ ਨਾ ਇਹਦਾ ਹਾਲ, ਸਾਰੇ ਦਾ ਸਾਰਾ ਚਿੱਕੜ ਵਾਲਾ ਰਾਹ ਹੈਗਾ। ਤਾਂ ਹੀ ਮੈਂ ਵੀ 141 ਕਿਲੋਮੀਟਰ ਵਾਟ ਸੀ ਆਪਣੇ ਕੋਲ ਟੋਟਲ, ਤੇ ਉਹਦੇ 'ਚ ਦਿਖਾ ਰਿਹਾ ਆਪਾਂ ਨੂੰ 4.5 ਘੰਟੇ। ਤੇ ਉੱਤੋਂ ਸੋਨੇ ਤੇ ਸੁਹਾਗਾ ਪੈਂਦੀ ਇਹ ਕਿਣਮਿਣ ਕਣੀ। ਮੋਟਰਸਾਈਕਲ ਐਂ ਲੱਗਦਾ ਵੀ ਟੇਢਾ ਜਿਹਾ ਹੀ ਚੱਲੀ ਜਾਂਦਾ ਜਦੋਂ ਦੇ ਆਪਾਂ ਚੱਲੇ ਆ, ਕਿਉਂਕਿ ਜਦੋਂ ਚਿੱਕੜ ਆਉਂਦਾ, ਇੱਕ ਪਾਸੇ ਚੜ੍ਹਾਅ, ਇੱਕ ਪਾਸੇ ਮਤਲਬ ਐਂ ਹੁਣ ਢਾਲ ਜਿਹੀ ਹੁੰਦੀ ਆ, ਉਹਦੇ ਤੇ ਟਾਇਰ ਫਿਰ ਟੇਢਾ ਜਿਹਾ ਹੀ ਚੱਲਦਾ ਹੋ ਕੇ। ਪਰ ਯਾਰ ਵਾਕਈ ਦੇ ਵਿੱਚ ਜੇ ਇਹ ਰਾਹ ਤਾਂ ਕੰਮ ਅੱਜ ਔਖਾ। ਬਾਈ ਹੋਰੇ ਕੋਹਿਮਾ ਪਹੁੰਚਣਾ ਇਹਨਾਂ ਨੇ, ਮੈਨੂੰ ਤਾਂ ਇਹਨਾਂ ਦੀ ਫਿਕਰ ਆ ਵੀ ਇਹ ਕਿਵੇਂ ਪਹੁੰਚਣਗੇ ਰਾਤ ਨੂੰ ਯਾਰ। बच गए, बच गए, बच गए, इधर से जाना है। हाँ। ਤੇ ਲਓ ਵੀ ਮੌਨ ਤੋਂ ਮੌਨ ਮੌਨ ਹੋ ਕੇ ਆਪਾਂ 20 ਕੁ ਕਿਲੋਮੀਟਰ ਦੀ ਵਾਟ ਤੈਅ ਕਰਕੇ ਆਏ ਆ ਬਈ। ਪਰ ਯਾਰ ਇਹ ਰਾਹ ਕੁਛ ਰਹੇ ਰੱਬ ਦਾ ਨਾਂ, ਐਡਾ ਕੁ ਭੈੜਾ ਚਿੱਕੜ ਆ ਨਾ ਇੱਥੇ, ਤੇ ਮੋਟਰਸਾਈਕਲ ਅੱਧੇ ਰਾਹ ਤਾਂ ਐਂ ਲੱਗਿਆ ਵੀ ਟੇਢਾ ਹੀ ਚੱਲ ਰਿਹਾ, ਜਿਵੇਂ ਆਪਣੀਆਂ ਰੋਡਵੇਜ਼ ਦੀਆਂ ਬੱਸਾਂ ਚੱਲਦੀਆਂ ਹੁੰਦੀਆਂ। ਤੇ ਬਹੁਤਾ ਜ਼ਿਆਦਾ ਬੁਰਾ ਹਾਲ ਸੀ। ਤੇ ਖੈਰ ਹੁਣ ਅਸੀਂ ਇੱਥੇ ਬ੍ਰੇਕ ਮਾਰੀ ਆ ਤੇ ਇੱਥੋਂ ਵਿਊ ਜਿਹੜਾ ਉਹ ਸੋਹਣਾ ਦੀਂਹਦਾ ਸੀ, ਬੱਦਲਾਂ ਦਾ ਝਾਕਾ ਵਧੀਆ ਸੀ ਤੇ ਬਾਈ ਹੋਰਾਂ ਨੇ ਉੜਨ ਖਟੋਲਾ ਉਡਾਤਾ। ਠੀਕ ਹੈ ਜੀ, ਤੇ ਕੈਸਾ ਆ ਰਿਹਾ ਵਿਊ?
ਸਹੀ ਹੈ? ਠੀਕ ਆ ਬਾਈ, ਐਂ ਜਿਹਦਾ ਵਿਊ ਆ ਰਿਹਾ ਹੈਗਾ, ਦੇਖ ਲਓ ਆਪ ਹੀ, ਤਕੜੀ ਗੱਲਬਾਤ ਹੈ। ਚਲੋ ਜੀ, ਹੁਣ ਅਸੀਂ ਇੱਥੇ ਰੁਕਦੇ ਹਾਂ 5 ਕੁ ਮਿੰਟ, ਦਮ ਲੈਂਦੇ ਹਾਂ ਤੇ ਫੇਰ ਅੱਗੇ ਆਪਾਂ ਸਫ਼ਰ ਬਹੁਤ ਲੰਬਾ ਇਹ, ਇਹਨੂੰ ਤੈਅ ਕਰਦੇ ਹਾਂ। ਜਦੋਂ ਦੇ ਚੱਲੇ ਆ ਅੱਜ ਸ਼ਹਿਰ ਤੋਂ ਬਾਹਰ ਹੀ ਨਿਕਲੇ ਆ ਤੇ ਆਸੇ-ਪਾਸੇ ਦਾ ਜਿਹੜਾ ਕੁਦਰਤ ਦਾ ਨਜ਼ਾਰਾ ਉਹ ਤਾਂ ਸੋਹਣਾ, ਪਰ ਰੋਡ ਉਹ ਤੋਂ ਵੀ ਸੋਹਣਾ। ਕਿਤੇ ਕਿਤੇ ਜਾ ਕੇ ਐ ਮਿਲ ਜਾਂਦਾ ਆਪਾਂ ਨੂੰ ਰੋਡ ਵੀ ਜਿੱਥੇ ਇਹ ਬਣਿਆ ਹੋਇਆ, ਪਤਾ ਨਹੀਂ ਹੁਣ ਨਵਾਂ ਬਣਿਆ ਕਿ ਪੁਰਾਣਾ ਬਣਿਆ, ਪਰ ਟੁੱਟਿਆ ਬਹੁਤ ਪਿਆ। ਤੇ ਬੱਦਲਾਂ ਦੇ ਵਿੱਚੋਂ ਦੀ ਦਿੰਦੇ ਕਿਤੇ ਕਿਤੇ ਜਿੱਥੇ ਮਾੜੇ ਮਾੜੇ ਪਹਾੜ ਆ ਨਾ, ਇਹ ਵਧੀਆ ਲੱਗਦੇ ਆ ਬਾਈ। ਤੇ ਜੀ ਜਾ ਕਰਦਾ ਵੀ ਇਹਨਾਂ ਕਣੀ ਵਾਰੀ ਵਾਰੀ ਦੇਖੀ ਜਾਓ, ਮਜਬੂਰ ਕਰ ਦਿੰਦੇ ਆ ਬੰਦੇ ਨੂੰ ਆਪਦੇ ਵੱਲ ਦੇਖਣ ਦੇ ਲਈ। ਤਾਂ ਹੀ ਬਾਈ ਹੋਰਾਂ ਨੇ ਕਹਿੰਦੇ ਇੱਥੇ ਵਿਊ ਵਧੀਆ ਆ ਰਿਹਾ ਬਾਈ, ਡਰੋਨ ਉਡਾ ਕੇ ਦੇਖਦੇ ਆ ਵੀ ਕਿਵੇਂ ਉੱਡਦਾ। ਮੈਂ ਰੇਨਕੋਟ ਲਾਹਿਆ, ਮੀਂਹ ਫੇਰ ਆਇਆ। ਯਾਰ ਧੱਕਾ ਭਾਜੀ। ਤੇ ਰਾਹ ਜ਼ਿਆਦੇ ਚਿੱਕੜ ਵਾਲਾ ਸੀ ਬਾਈ, ਹੁਣ ਉਹਦੇ ਕਰਕੇ ਨਾ ਆਪਾਂ ਪਿਛਲੇ ਟਾਇਰ ਚੋਂ ਥੋੜੀ ਜਿਹੀ ਹਵਾ ਘੱਟ ਕੀਤੀ ਆ ਦੋਨੇ ਟਾਇਰਾਂ ਦੀ, 2-2 ਪਾਉਂਡ ਹਵਾ ਡਾਊਨ ਕਰਤੀ। ਤੇ ਹਵਾ ਘਟਾਉਣ ਦੇ ਨਾਲ ਇਹ ਹੁੰਦਾ ਵੀ ਚਿੱਕੜ ਦੇ ਵਿੱਚ ਮੋਟਰਸਾਈਕਲ ਤਿਲਸਦਾ ਨਹੀਂ ਬਾਹਲਾ ਜ਼ਿਆਦੇ, ਤੇ ਜਿਹਨੂੰ ਤਿਲਕਦਾ ਕਹਿ ਦਿੰਦੇ ਆ, ਤੇ ਮੋਟਰਸਾਈਕਲ ਬਾਹਲਾ ਚਿੱਕੜ ਦੇ ਵਿੱਚ ਤਿਲਕਦਾ ਨਹੀਂ। ਬਾਈ ਰਾਹ ਤਾਂ ਬਹੁਤ ਜ਼ਿਆਦਾ ਖਤਰਨਾਕ ਹੋ ਰੱਖਿਆ ਨਾਗਾਲੈਂਡ ਦਾ, ਸਾਰੇ ਦੀ ਸਾਰੀ ਸੜਕ ਹੀ ਦੱਬ ਗਈ ਪਿੱਛੋਂ। ਉਹ ਇੰਨਾ 100 ਕੁ ਮੀਟਰ ਦਾ ਪੈਚ ਆ, ਸਾਰੇ ਹੀ ਥੱਲੇ ਵਹਿ ਗਿਆ। ਕਮਾਲ ਹੈ। ਇੱਕ ਬਹੁਤ ਸੋਹਣੀ ਜਿਹੀ ਵਾਟ ਨਿਬੇੜ ਕੇ ਆਪਾਂ ਆਖਰਕਾਰ ਆਪਣੇ ਟਿਕਾਣੇ ਤੇ ਪਹੁੰਚ ਗਏ। ਰਾਹ ਬਹੁਤ ਸੋਹਣਾ ਸੀ ਇਹ ਪਿਛਲਾ, ਤੇ ਜਿਹਦੇ ਚ ਗੋਡੇ ਗੋਡੇ ਤੱਕ ਬਾਈ ਗਾਰੇ ਨਾਲ ਲਿਬੜ ਗਏ ਤੇ ਪੈਰਾਂ ਦਾ ਹਾਲ ਕੁਛ ਐਂ ਜੇ ਹੋ ਰੱਖਿਆ। ਸਾਰਾ ਤਾਂ ਨਹੀਂ ਸੀ ਇਹ ਖਾਸੀ, ਪਿੱਛੋਂ ਹੁਣ ਜਿਹੜੀ ਵਧੀਆ ਰੋਡ ਚੱਲ ਪਿਆ। ਤੇ ਇੱਥੋਂ ਹਜੇ ਜਿਹੜਾ ਕੋਹਿਮਾ, ਕੋਹਿਮਾ ਇੱਥੋਂ 160 ਕਿਲੋਮੀਟਰ ਦੀ ਦੂਰੀ ਆ, 61 ਪੂਰੇ। ਤੇ ਇਹ ਸਾਰਾ ਰਾਹ ਆਪਾਂ ਨਿਬੇੜੇ, ਰਾਹ ਦੇ ਵਿੱਚ ਕੋਈ ਬਹੁਤੀ ਵੀਡੀਓ ਬਣਾਈ ਨਹੀਂ, ਕਿਉਂਕਿ ਕਦੇ ਮੀਂਹ ਆ ਜਾਂਦਾ ਸੀ ਤੇ ਕਦੇ ਚਿੱਕੜ ਆ ਜਾਂਦਾ ਸੀ। ਫਿਰ ਇਹ ਸੀ ਕਿਤੇ ਕੈਮਰੇ ਕਣੀ ਦੇਖਦੇ ਦੇਖਦੇ ਆਪਾਂ ਥੱਲੇ ਨਾ ਡਿੱਗ ਪਈਏ। ਹੁਣ ਆਪਾਂ ਇਧਰਲੇ ਪਾਸੇ ਨੂੰ ਚੱਲ ਜਾਣਾ, ਪਿੰਡ ਜਿਹੜਾ ਉਹ ਸਾਹਮਣੇ ਦੀਂਹਦਾ, ਤੇ ਬਾਈ ਹੋਰਾਂ ਨੇ ਜਾਣਾ ਜੀ ਉਹ ਲੱਗੇ ਹੋਏ ਕੋਹਿਮਾ ਬੋਰਡ ਵਾਲੇ ਪਾਸੇ ਨੂੰ। ਇਧਰੋਂ ਤਾਂ ਧੁੱਪ ਪੈ ਰਹੀ ਹੈ, ਮੈਂ ਇਧਰ ਆ। ਤੇ ਵੀਰ ਹੋਰਾਂ ਨੇ ਜਾਣਾ ਬਾਈ ਕੋਹਿਮਾ। ਕੋਹਿਮਾ ਇੱਥੋਂ ਹਜੇ 161 ਕਿਲੋਮੀਟਰ ਤੇ 5 ਘੰਟੇ ਲੱਗ ਜਾਣੇ ਆ ਪੂਰੇ।
आराम से। और सुबह से 6 घंटे चलते हुए हो गए।
हाँ, अब कब चले थे हम सुबह? कितने बजे? 7 बजे, 7:30?
6:30 बजे के आसपास चल रहे। हाँ, 6:30।
6:30। अभी टाइम कितना हो गया? 2 बज गए।
हाँ, लगभग 2 बज गए।
ਸਵੇਰੇ 7 ਵਜੇ ਦੇ ਅਸੀਂ ਬਸ ਚੱਲੇ ਹੋਏ ਆ ਤੇ ਰਸਤੇ में रुके भी नहीं है।
बारिश भी आ रही थी।
बारिश आ रही थी।
लेकिन गांव बहुत सुंदर सुंदर आए बीच में, बहुत प्यारे।
रास्ता सुंदर कैसा था?
बीच में कीचड़ था, लेकिन जब बढ़िया रोड आया तब तो बहुत सुंदर गाँव थे।
अभी मतलब पिछले कुछ 100 किलोमीटर से, किलोमीटर से बढ़िया गांव,
हाँ,
बढ़िया है। हाँ ਠੀਕ ਹੈ,
बढ़िया रास्ता है।
बहुत ज़्यादा मस्त। बाकी आपके साथ दोबारा फिर ट्रिप पे चलेंगे कभी, है ना?
ਚੱਲਾਂਗੇ ਜ਼ਰੂਰ। ਹਾਂਜੀ ਹਾਂ। ਤੇ ਚਲੋ ਬਾਈ ਹੋਰਾਂ ਨੂੰ ਬਾਈ ਅਲਵਿਦਾ ਕਹੀਏ, ਕਿਉਂਕਿ ਲੰਬਾ ਰਾਹ ਹਜੇ, ਜੇ ਇੱਥੇ ਗੱਲਾਂ ਮਾਰਨ ਲੱਗ ਗਏ ਤਾਂ ਲੇਟ ਹੋ ਜਾਂਗੇ।
और भाई आप लोग जैसे भाई से मिलने के लिए करते हो, कब हम भाई से मिले, देखो हमारी किस्मत इतनी बढ़िया, हम वैसे मिल गए।
ਦੇਖੋ ਦੇਖੋ।
सही बात है।
ਤੇ ਚਲੋ ਜੀ, ਤੇ ਬਾਕੀ ਹੁਣ ਮਿਲਾਂਗੇ ਬਾਅਦ ਦੇ ਵਿੱਚ ਅਸੀਂ ਕਿਸੇ ਨਾ ਕਿਸੇ ਸਫ਼ਰ ਤੇ ਜ਼ਰੂਰ। ਤੇ ਬਾਬਾ ਤਰੱਕੀ ਬਖਸ਼ੇ। ਤੇ ਲੋ ਨਜ਼ਾਰੇ, ਇਹ ਚੱਲਿਆ ਹੁਣ ਸਿੱਧੇ ਜ਼ੂਕੋ ਵੈਲੀ। ਜੇ ਜ਼ੂਕੋ ਵੈਲੀ ਦੀ ਡਾਕੂਮੈਂਟਰੀ ਦੇਖਣੀ ਆ ਤਾਂ ਬਾਈ ਹੋਰਾਂ ਦੇ ਚੈਨਲ ਤੇ ਪਹੁੰਚ ਸਕਦੇ ਹੋ ਬਾਈ ਤੁਸੀਂ। ਠੀਕ ਹੈ ਜੀ।
हाँ जी, हाँ जी।
ਤੇ ਇੱਕ ਵਾਰੀ ਦੁਬਾਰੇ ਦੱਸ ਦਈਏ ਚੈਨਲ ਦਾ ਨਾਮ
ओके। सो हमारे चैनल का नाम है निशांत परमार, आपको मिल जाएगा निशांत परमार।
ਆਪਕਾ?
धीरज कुमार नाम से।
ਧੀਰਜ, ਮਤਲਬ ਧੀਰਜ ਕੁਮਾਰ ਡਾਲेंगे ਆ ਜਾਏਗਾ।
हाँ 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 जी
ਠੀਕ ਹੈ ਜੀ ਬਾਈ, ਦੇਖਿਓ ਨਜ਼ਾਰੇ ਜ਼ੂਕੋ ਵੈਲੀ ਦੇ। ਬਾਕੀ ਦੇਖਦੇ ਆਂ, ਨਹੀਂ ਪਤਾ ਹੁਣ ਅਸੀਂ ਰਾਹ 'ਚ ਕਿਤੇ ਫੇਰ ਮਿਲ ਜੀਏ।
भाई,
ਤੇ ਠੀਕ ਹੈ ਜੀ ਵੀਰੇ, ਓਕੇ, ਧੰਨਵਾਦ।
बहुत बहुत मज़ा आया आपसे मिलके, मज़ा ही आ गया।
ਓਕੇ ਧੀਰਜ ਬਾਈ, ਹਾਂਜੀ ਜ਼ਰੂਰ ਵੀਰੇ।
बाकी नेक्स्ट चलेंगे अपन ज़रूर, है ना।
ਓਕੇ ਜੀ ਵੀਰੇ, okay okay okay, take care. ਤੇ ਚਲੋ ਜੀ, ਵੀਰ ਹੋਰੇ ਚੱਲ ਗਏ ਤੇ ਆਪਾਂ ਜਾਣਾ ਇੱਧਰਲੇ ਪਾਸੇ, ਕਿਉਂਕਿ ਇੱਧਰਲੇ ਪਾਸੇ ਇਹ ਪਿੰਡ ਨੂੰ ਰਾਹ ਮੁੜ ਗਿਆ। ਤੇ ਹੁਣ ਆਪਾਂ ਇੱਧਰ ਚੱਲਦੇ ਆ, ਪਹਿਲਾਂ ਪਿੰਡ ਦੇਖਦੇ ਆ ਤੇ ਪਿੰਡ ਦਾ ਸਾਰਾ ਮਾਹੌਲ ਦੇਖਦੇ ਆ ਤੇ ਇਹਦੇ ਬਾਰੇ ਗੱਲਾਂ ਬਾਤਾਂ ਕੀ ਆ ਖਾਸ, ਤੁਹਾਨੂੰ ਉਹ ਸਾਰਾ ਕੁਝ ਦੱਸਦੇ ਆ ਬਾਈ। ਸੋਹਣੀ ਦੇ ਘੜੇ ਵਾਂਗੂ ਮੋਟਰਸਾਈਕਲ ਨੂੰ ਚਿੱਕੜ ਤੇ ਤਾਰ ਕੇ ਲੈ ਕੇ ਆ ਕੇ ਨਾ ਆਪਾਂ ਪਿੰਡ ਮੋਪਨ ਚੁੰਕਟ ਦੇ ਵਿੱਚ ਪਹੁੰਚ ਗਏ। ਉਧਰ ਲਿਖਿਆ ਪਿਆ ਨਾਂ, ਦੇਖ ਕੇ ਜੇ ਬੋਲਣਾ ਪਿਆ ਕਿਉਂਕਿ ਨਾਂ ਜੀਭ ਜੀ ਤੇ ਚੜ੍ਹਦੇ ਘੱਟ ਆ ਹਨਾ, ਉਹਦੇ ਕਰਕੇ ਫਿਰ ਥੋੜ੍ਹਾ ਜਿਹਾ ਕੰਮ ਔਖਾ ਹੋ ਜਾਂਦਾ। ਤੇ ਇੱਧਰਲੇ ਪਾਸੇ ਇਹ ਸਾਰਾ ਵਸਿਆ ਹੋਇਆ ਪਿੰਡ, ਤੇ ਪਿੰਡ ਦੇ ਵਿੱਚ ਬੜੀ ਸ਼ਾਂਤੀ ਜੀ ਆ ਤੇ ਸੋਹਣੀਆਂ ਬਣੀਆਂ ਹੋਈਆਂ ਗਲੀਆਂ ਤੇ ਗਲੀਆਂ ਦੇ ਆਸੇ-ਪਾਸੇ ਲੱਗੇ ਹੋਏ ਫੁੱਲ ਇਹਨੂੰ ਇਹਦੀ ਜਿਹੜੀ ਉਹ ਵੱਖਰੀ ਰੰਗਤ ਆ ਉਹ ਦੇ ਜਾਂਦੇ ਆ ਬਾਈ। ਤੇ ਇੱਧਰਲੇ ਪਾਸੇ ਇੱਕ ਇਹ ਲਾਇਬ੍ਰੇਰੀ ਬਣੀ ਹੋਈ ਆ। ਪਿੱਛੇ ਵੀ ਸੀ ਇੱਕ ਲਾਇਬ੍ਰੇਰੀ, ਆਪਾਂ ਲਿਟਰੇਚਰ ਹਾਊਸ ਦੇਖ ਕੇ ਆਏ, ਖਾਸਾ ਪਿੱਛੇ ਜਾਂਦੇ ਹੋਏ ਦੇਖ ਕੇ ਚੱਲਾਂਗੇ। ਇੱਥੇ ਇੱਕ ਜਿਵੇਂ ਬੱਸ ਅੱਡਾ ਬਣਿਆ ਹੁੰਦਾ, ਇੱਥੇ 5-10 ਮਿੰਟ ਬਹਿ ਕੇ ਆਪਾਂ ਦਮ ਲਿਆ, ਕਿਉਂਕਿ ਜਦੋਂ ਦੇ ਅੱਜ ਸਵੇਰ ਦੇ ਉੱਠਿਆ ਉਦੋਂ ਦੇ ਬਸ ਆਪਾਂ ਮੋਟਰਸਾਈਕਲ ਤੇ ਬੈਠ ਕੇ ਚੱਲੀ ਜਾ ਰਹੇ ਆ। ਉਹ ਦੂਰ ਦਰਾੜ ਤੱਕ ਵਸੇ ਹੋਏ ਘਰ, ਤੇ ਇੱਧਰਲੇ ਪਾਸੇ ਜਿਵੇਂ ਆਪਾਂ ਪਰਲਾ ਪਾਸਾ ਲੰਘ ਕੇ ਆਏ ਆ ਨਾ, ਜਿਹੜੇ ਪਾਸੇ ਕੱਲ੍ਹ ਸੀ ਆਪਾਂ ਕੋਨਿਆਕ ਟਰਾਈਬ ਵਾਲੇ ਪਾਸੇ ਨੂੰ, ਜਦੋਂ ਇੱਧਰਲੇ ਪਾਸੇ ਆਏ ਤਾਂ ਬਹੁਤ ਜ਼ਿਆਦਾ ਵਖਰੇਵਾਂ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਸਾਰਾ ਕੁਝ ਦੇਖਾਂਗੇ, ਤੁਸੀਂ ਆਉਣ ਵਾਲੇ ਬਲੌਗਾਂ ਦੇ ਵਿੱਚ ਦੇਖੋਗੇ। ਤੇ ਫਿਲਹਾਲ ਤੁਸੀਂ ਇਸ ਪਿੰਡ ਦੀ ਰੰਗਤ ਦੇਖੋ, ਸੋਹਣਾ ਬਣਿਆ ਹੋਇਆ ਪਿੰਡ ਆ, ਸ਼ਾਂਤੀ ਆ, ਸਫਾਈ ਆ ਤੇ ਕੁਦਰਤ ਤਾਂ ਹੈ ਹਨਾ ਇੱਥੇ। ਤੇ ਇਹ ਪਿੰਡ ਦੀ ਸਭ ਤੋਂ ਵੱਡੀ ਖਾਸ ਗੱਲ ਇੱਥੇ ਆ, ਆਪਾਂ ਅੱਜ ਤੱਕ ਜਿਹੜੇ ਉਹ ਕਿੱਸੇ ਸੁਣੇ ਆਗੇ ਜੰਡ ਥੱਲੇ ਵੱਢੇ ਗਏ ਮਿਰਜੇ ਦੇ, ਤੇ ਸਾਹਿਬਾਂ ਨੇ ਭਾਈ ਤੋੜੇ ਕਿਵੇਂ ਸੀ ਤੀਰ।
ਕੱਚਾ ਘੜਾ ਤਰ ਕੇ ਸੋਹਣੀ ਕਿਵੇਂ ਟੱਪਦੀ ਸੀ ਚਨਾਬ, ਤੇ ਸੋਹਣੀ ਮਹੀਵਾਲ ਦਾ ਜਿਹਨੂੰ ਆਪਾਂ ਕਿੱਸਾ ਕਹਿ ਦਿੰਦੇ ਆ, ਜਾਂ ਫਿਰ ਬਾਈ ਰਾਂਝੇ ਦੀ ਵੰਝਲੀ ਤੇ ਹੀਰ ਦੀ ਚੂਰੀ, ਟਿੱਬਿਆਂ 'ਚ ਰੁਲ ਗਈ ਸੱਸੀ, ਉਹ ਸਾਰੇ ਕੁਛ ਆਪਾਂ ਅੱਜ ਤੱਕ ਕਿੱਸੇ ਸੁਣਦੇ ਆਏ ਆ ਵੀ ਜਿਹੜੀਆਂ ਕਿ ਟਰੂ ਲਵ ਦੀਆਂ ਕਹਾਣੀਆਂ ਸੀ। ਇਹ ਪਿੰਡ ਦੇ ਵਿੱਚ ਵੀ ਇੱਕ ਬੜੀ ਸੋਹਣੀ ਕਹਾਣੀ ਹੈ ਇਦਾਂ ਦੀ। ਆਪਾਂ ਅੱਜ ਤੱਕ ਉਹ ਕਹਾਣੀਆਂ ਤਾਂ ਸਾਰੀਆਂ ਸੁਣੀਆਂ ਨੇ, ਜਾਂ ਮੈਂ ਸੁਣੀ ਨਹੀਂ, ਖੈਰ ਮੈਨੂੰ ਉੱਦਾਂ ਪਤਾ ਵੀ ਇੱਕ ਰੋਮੀਓ ਜੂਲੀਅਟ ਦੀ ਵੀ ਕਹਾਣੀ ਇੱਦਾਂ ਇੱਦਾਂ ਕੁਛ ਆ, ਤੇ ਪਰ ਮੈਂ ਹਜੇ ਤੱਕ ਉਹ ਪੜ੍ਹੀ ਸੁਣੀ ਨਹੀਂ। ਇਹ ਪਿੰਡ ਦੇ ਨਾਲ ਇੱਕ ਇਦਾਂ ਦਾ ਹੀ ਕਿੱਸਾ ਜੁੜਦਾ, ਜਿੱਦਾਂ ਦੇ ਕਿੱਸਿਆਂ ਦੀ ਗੱਲ ਆਪਾਂ ਪਹਿਲਾਂ ਕੀਤੀ ਆ ਵੀ ਇੱਥੇ ਇੱਕ ਸੱਚੇ ਪਿਆਰ ਦੀ ਕਹਾਣੀ ਆ, ਜਿਹੜਾ ਟਰੂ ਲਵ ਦੀ ਕਹਾਣੀ ਆ, ਉਹਦੇ ਬਾਬਤ ਇਹ ਪਿੰਡ ਦੇ ਵਿੱਚ ਬੜੀ ਇੱਕ ਇੰਟਰਸਟਿੰਗ ਜਿਹੀ ਚੀਜ਼ ਬਣੀ ਹੋਈ ਆ, ਯਾਦਗਾਰੀ ਚੀਜ਼ ਬਣੀ ਹੋਈ ਆ, ਉਹ ਇੱਥੇ ਦੇਖਣ ਵਾਲੀ ਆ। ਤੇ ਬਾਕੀ ਪਿੰਡ ਸੋਹਣਾ, ਇਹ ਪਿੰਡ ਵੀ ਦੇਖਣ ਵਾਲਾ ਤੇ ਵਧੀਆ ਸ਼ਾਂਤੀ ਵਾਲਾ। ਤੇ ਦੇਖਣ ਵਾਲੀ ਚੀਜ਼ ਇਹ ਹੈ ਵੀ ਪਿੰਡ ਦੇ ਵਿੱਚ ਕੀ ਕੁਛ ਆਪਾਂ ਨੂੰ ਦੇਖਣ ਨੂੰ ਮਿਲਦਾ। ਜਿਵੇਂ ਹੁਣ ਜਿੱਥੇ ਆਪਾਂ ਬੱਸ ਅੱਡੇ ਦੇ ਨਾਲ ਖੜੇ ਸੀ ਨਾ, ਆਪਣੇ ਪਾਣੀ ਦੀ ਟੈਂਕੀ ਲਾ ਕੇ ਰੱਖ ਦਿੰਦੇ ਆ ਤੇ ਨਾਲ ਹੀ ਜਿਵੇਂ ਵਾਟਰ ਕੂਲਰ ਲੱਗੇ ਹੁੰਦੇ ਆ, ਇੱਥੇ ਇਹਨਾਂ ਨੇ ਅੰਦਰਲੇ ਪਾਸੇ ਆਰਓ ਲਾ ਕੇ ਰੱਖਿਆ ਹੋਇਆ ਵੀ ਜੇ ਤੁਸੀਂ ਪਾਣੀ ਭਰਨਾ ਤਾਂ ਐਕੁਆਗਾਰਡ ਦਾ ਲੱਗਿਆ ਹੋਇਆ ਆਰਓ, ਇੱਥੋਂ ਆਪਦਾ ਪਾਣੀ ਪੂਣੀ ਭਰ ਲਓ। ਤੇ ਕੱਪ ਨੂੰ ਐ ਵਧੀਆ ਸੰਗਲੀ ਮਾਰ ਕੇ ਰੱਖੀ ਹੋਈ ਆ। ਆਹ ਲਿਖਿਆ ਹੋਇਆ ਜੀ ਪਿੰਡ ਦਾ ਨਾਂ ਮੋਪਨ ਗੁਜ਼ੂਕਿਟ, ਨਵੰਬਰ 2 1926 ਦਾ ਲੱਗਿਆ ਹੋਇਆ ਕੁਛ ਇਹ। ਤੇ ਖੈਰ ਹੁਣ ਮੈਨੂੰ ਨਹੀਂ ਪਤਾ ਕਾਹਦੇ ਬਾਬਤ ਲੱਗਿਆ, ਕਾਹਦੇ ਬਾਬਤ ਨਹੀਂ ਇਹ, ਪਰ ਖਾਸਾ ਪੁਰਾਣਾ ਪਿੰਡ ਬਣਿਆ ਹੋਇਆ ਤੇ ਖਾਸੀਆਂ ਪੁਰਾਣੀਆਂ ਇੱਥੇ ਗੱਲਾਂ ਨੇ। ਇਧਰਲੇ ਪਾਸੇ ਇੱਕ ਆਹ ਬਣਿਆ ਹੋਇਆ, ਜਿਵੇਂ ਆਪਾਂ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਉਹ ਸਾਰਾ ਦੇਖਦੇ ਆਏ ਨਾ ਟਰਾਈਬਾਂ ਦੇ ਵਿੱਚ, 1991 ਦਾ ਬਣਿਆ ਹੋਇਆ ਵੀ ਕੁਛ। ਦੋ ਸ਼ੇਰ ਨੇ ਉੱਤੇ, ਦੋ ਕੋੜ ਕਿਰਲੀਆਂ ਨੇ ਤੇ ਥੱਲੇ ਸ਼ਿਕਾਰ ਕਰਨ ਯਾਨੀ ਕਿ ਸ਼ੇਰ ਆ ਰਿਹਾ ਬਾਈ। ਜਿੰਦਾ ਲੱਗਿਆ ਪਿਆ ਫਿਲਹਾਲ ਇਹਨੂੰ। ਵਧੀਆ ਬਣਿਆ ਹੋਇਆ ਸਾਰਾ, ਛੱਤ ਸਾਰੀ ਟੀਨਾਂ ਦੀ, ਆਸੇ-ਪਾਸੇ ਟੀਨਾਂ ਤੇ ਉਹ ਉਧਰਲੇ ਪਾਸੇ ਸਾਰੀ ਲੱਕੜ ਲੱਗੀ ਹੋਈ ਆ। ਠੀਕ ਹੈ ਜੀ ਬਾਈ। ਬਾਕੀ ਪਿੰਡ ਦੇ ਵਿੱਚ ਇਹ ਚੀਜ਼ ਆ ਤੇ ਭਾਵੇਂ ਆਪਾਂ ਸਾਰਾ ਪਿੰਡ ਲੰਘਣ ਵਾਲੇ ਹੋ ਗਏ ਤੇ ਪਿੰਡ ਦੀ ਚਰਚ ਦੇ ਕੋਲੇ ਪਹੁੰਚ ਗਏ। ਬਾਹਰੇ ਇੱਥੇ ਕੋਈ ਨਹੀਂ ਦੀਂਦਾ ਆਪਾਂ ਨੂੰ, ਜਿੰਨੇ ਵੀ ਹੈਗੇ ਸਾਰੇ ਘਰਾਂ ਦੇ ਵਿੱਚ ਹੀ ਵੜੇ ਰਹਿੰਦੇ ਆ ਤੇ ਬਾਹਰੇ ਬੂਰੇ ਕੋਈ ਨਹੀਂ। ਤੇ ਇਧਰਲੇ ਪਾਸੇ ਜੀ ਇਹਨਾਂ ਦੀ ਚਰਚ ਬਣੀ ਹੋਈ ਆ ਪਿੰਡ ਦੀ, ਤੇ ਜਿੰਨੀਆਂ ਵੀ ਗਲੀਆਂ ਨੇ, ਜਿੰਨੀਆਂ ਵੀ ਸੜਕਾਂ ਨੇ, ਸਾਰੀਆਂ ਪੱਕੀਆਂ ਨੇ ਯਾਰ। ਇਹ ਚੀਜ਼ ਬੜੀ ਘੈਂਟ ਲੱਗੀ। ਜਿਹੜੇ ਪਿਛਲੇ ਏਰੀਏ ਦੇ ਵਿੱਚ ਆਪਾਂ ਸੀ, ਉਧਰਲੇ ਪਾਸੇ ਹਜੇ ਇਹ ਚੀਜ਼ਾਂ ਹੈ ਨਹੀਂ। ਜਿਵੇਂ ਆਪਾਂ ਕੱਲ੍ਹ ਸੀ ਸਾਰਾ ਉਹ ਆਫ ਰੋਡ ਆ, ਗਟਕਾ ਵਗੈਰਾ ਪਾ ਕੇ ਛੱਡਿਆ ਹੋਇਆ ਹੈ ਨਾ। ਤੇ ਇਧਰਲੇ ਪਾਸੇ ਨੂੰ ਇੱਕ ਤਾਂ ਆਪਾਂ ਹਾਈਟ ਬੜੀ ਘੱਟ ਤੇ ਆ ਗਏ। ਕੱਲ੍ਹ ਆਪਾਂ ਸੀ ਲਗਭਗ 5000 ਫੁੱਟ ਤੇ ਅੱਜ ਆਪਾਂ 1700-1800 ਫੁੱਟ ਤੀਆਂ ਬਸ। ਇੱਥੇ ਹਾਈਟ ਵੀ, ਐਲਟੀਟਿਊਡ ਵੀ ਬੜਾ ਘਟ ਗਿਆ। ਤੇ ਹੋ ਸਾਹਮਣੇ ਬਣਿਆ ਹੋਇਆ ਟਾਵਰ, ਜਿਹੜੀ ਥਾਂ ਨੂੰ ਆਪਾਂ ਬਾਈ ਦੇਖਣ ਆਏ ਆ ਇੱਥੇ।
ਐਂ ਗੋਲ ਗੋਲ ਚੜ੍ਹਦੀਆਂ ਪੌੜੀਆਂ ਤੇ ਇੱਥੋਂ ਇਹ ਇੱਕ ਵਿਊ ਪੁਆਇੰਟ ਬਣਾ ਰੱਖਿਆ ਹੁਣ ਤਾਂ ਇਹਨਾਂ ਨੇ, ਤੇ ਇਹਦੇ ਉੱਤੇ ਚੜ੍ਹਨਾ। ਤੇ ਇੱਥੇ ਆ ਲਿਖਿਆ ਹੋਇਆ ਜੀ, ਮਿਜ਼ੂਇਨ ਈਟਾਵਿਨ ਕਿੰਗੋਂਗ ਮੇਜ਼ਾ ਲਾਰ ਮੇਜ਼ਾ। ਹੁਣ ਮੈਨੂੰ ਖੈਰ ਸਮਝ ਨਹੀਂ ਆ ਰਹੀ ਵੀ ਕੀ ਲਿਖਿਆ ਕੀ ਨਾ, ਪਰ ਇਕੱਲਾ ਮੈਂ ਨਾਂ ਪੜ੍ਹ ਸਕਦਾ ਇੱਥੋਂ। ਆਹ ਨਾਂ ਯਾਦ ਰੱਖਿਓ, ਈਟਾਵਿਨ। ਘਰ ਬੜੇ ਵਧੀਆ ਬਣਾਏ ਹੋਏ ਆ ਯਾਰ। ਆਹ ਇਹ ਤੋਂ ਟਾਵਰ ਦੇ ਸਾਈਡ ਤੇ ਖੜ੍ਹ ਕੇ ਘਰ ਦੀਂਹਦਾ। ਤੇ ਜਿਵੇਂ ਜਿਹੜਾ ਮਿਥੁਨ ਹੁੰਦਾ ਹਨਾ, ਮਿਥੁਨ ਦਾ ਸਿਰ ਨਹੀਂ ਹੁੰਦਾ ਸੀਮੈਂਟ ਦਾ, ਉਵੇਂ ਬਣਾ ਰੱਖਿਆ ਸਾਰਾ ਬਣਾ ਕੇ। ਉਹਦੇ ਮੂਹਰੇ ਜਿਵੇਂ ਪਾਣੀ ਬੈਠਣ ਨੂੰ ਬਣਾਇਆ ਹੋਇਆ ਸਾਰਾ, ਰੰਗ ਰੁੰਗ ਸੋਹਣਾ ਕੀਤਾ ਹੋਇਆ। ਠੀਕ ਆ ਬਾਈ, ਇੱਧਰਲੇ ਪਾਸੇ ਚਰਚ ਆ ਗਈ ਤੇ ਚੱਲ ਕੇ ਦੇਖ ਕੇ ਆਈਏ ਆਪਾਂ ਜਮਾਂ ਤਾਹਾਂ ਇਹਦੇ ਕੀ ਹਿਸਾਬ ਕਿਤਾਬ ਆ। ਗੋਲ ਗੋਲ ਘੁੰਮਦਿਆਂ ਪੌੜੀਆਂ ਦੀ ਸਾਰੀ ਵਾਟ ਨਿਬੇੜ ਕੇ ਆਪਾਂ ਜਮਾਂ ਟਾਵਰ ਦੇ ਤਾਹਾਂ ਚੜ੍ਹ ਗਏ। ਇੱਥੇ ਇੱਕ ਇਹ ਛਤਰੀ ਵਾਂਗੂ ਇਹਦੀ ਛੱਤ ਪਾਈ ਹੋਈ ਆ ਤੇ ਜਿੱਥੋਂ ਖੜ੍ਹ ਕੇ ਤੁਹਾਨੂੰ ਸਾਰੇ ਇਸ ਪਿੰਡ ਦਾ ਨਜ਼ਾਰਾ ਦੀਂਹਦਾ ਹੈ। ਬਹੁਤ ਵੱਡਾ ਬਣਿਆ ਹੋਇਆ ਪਿੰਡ ਆ ਬਾਈ। ਉਹ ਦੇਖੋ, ਸਾਰੇ ਇੱਕ ਇਹ ਪਹਾੜ ਦੀ ਟੀਸੀ ਤੇ ਪਿੰਡ ਵਸਦਾ, ਜਮਾਂ ਇੱਕ ਪਹਾੜ ਆ, ਪਹਾੜ ਦੀ ਟੀਸੀ ਜਮਾਂ ਪੱਧਰੀ ਆ, ਉਹਦੇ ਤੇ ਇਹ ਪਿੰਡ ਦੀ ਵਸੋਂ ਆ। ਬਹੁਤਾ ਹਿੱਲੀ ਏਰੀਏ 'ਚ ਨਹੀਂ ਬਣਿਆ ਹੋਇਆ, ਮਾੜੀ ਮੋਟੀ ਜਿਹੀ ਚੜ੍ਹਾਈ ਆ, ਬਾਹਲੀ ਕੋਈ ਚੜ੍ਹਾਈ ਵੀ ਨਹੀਂ ਚੜ੍ਹਨੀ ਪੈਂਦੀ ਕਿਸੇ ਪਾਸੇ ਜਾਣ ਨੂੰ। ਇੱਧਰਲੇ ਪਾਸੇ ਦੇਖਦੇ ਹਾਂ, ਹੋ ਤੱਕ ਪਿੰਡ ਦੀ ਵਸੋਂ ਆ ਤੇ ਇੱਧਰ ਆਸੇ ਪਾਸੇ ਸਾਰੇ ਪਾਸੇ ਪਿੰਡ ਦੀ ਵਸੋਂ ਐਂ ਵਸੀ ਹੋਈ ਆ। ਵੱਡੀ ਗੱਲ ਕੋਈ ਆ, ਕਿਸੇ ਮਰਜ਼ੀ ਗਲੀ 'ਚ ਕੈਮਰੇ ਦੀ ਜ਼ੂਮ ਮਾਰ ਲਓ, ਕੋਈ ਵੀ ਤੁਹਾਨੂੰ ਬਾਹਰੇ ਤੁਰਿਆ ਫਿਰਦਾ ਨਹੀਂ ਮਿਲੂ ਬੰਦਾ। ਇਹ ਪਤਾ ਨਹੀਂ ਅਜੀਬ ਚੀਜ਼ ਹੈ ਇੱਧਰਲੇ ਪਾਸੇ, ਬਹੁਤੇ ਸ਼ਾਂਤ ਜਿਹੇ ਲੋਕ ਆ ਬਾਈ। ਉਹ ਟਾਵਰ ਤੇ ਆਪਾਂ ਜਮਾਂ ਤਾਹਾਂ ਚੜ੍ਹ ਕੇ ਗਏ ਸੀ ਗੋਲ ਗੋਲ, ਤੇ ਤਾਹਾਂ ਤੋਂ ਉਤਰ ਕੇ ਹੁਣ ਥੱਲੇ ਵਾਲੇ ਪਾਸੇ ਆ ਗਏ। ਇੱਧਰਲੇ ਪਾਸੇ ਜਿਹੜਾ ਇਹ ਬਾਕੀ ਦਾ ਹਿੱਸਾ ਪਿੰਡ ਦਾ ਵਸਦਾ, ਜਿਹੜਾ ਆਹ ਆਪਾਂ ਤਾਹਾਂ ਤੋਂ ਖੜ੍ਹ ਕੇ ਦੇਖ ਰਹੇ ਸੀਗੇ। ਇਹ ਜਿਹੜਾ ਹੁਣ ਆਪਣੇ ਜਮਾਂ ਉਹ ਸਿਰ ਵਾਲੇ ਪਾਸੇ ਨੂੰ ਦੇਖ ਰਹੇ ਹੋ ਨਾ, ਇਹ ਟਾਵਰ ਬਣਿਆ ਹੋਇਆ ਜ਼ੀਨਾ ਤੇ ਈਟਾਬਿਨ ਦੀ ਯਾਦ ਦੇ ਵਿੱਚ। ਭਲੇ ਵੇਲਿਆਂ ਦੀ ਗੱਲ ਆ, ਇੱਥੇ ਇੱਕ ਮੁੰਡਾ ਹੁੰਦਾ ਸੀਗਾ ਜ਼ੀਨਾ ਤੇ ਕੁੜੀ ਹੁੰਦੀ ਸੀ ਈਟਾਬਿਨ, ਤੇ ਦੋਨਾਂ ਦੀ ਕਹਾਣੀ ਆ ਇਹ। ਜਿਹੜਾ ਮੁੰਡਾ ਸੀ ਉਹ ਗਰੀਬ ਘਰੋਂ ਸੀ ਤੇ ਕੁੜੀ ਅਮੀਰ ਘਰੋਂ ਸੀ। ਦੋਨੇ ਜਾਣੇ ਫਿਰਦੇ ਫਿਰਦੇ ਕਿਧਰੇ ਪਿਆਰ ਦੇ ਚੱਕਰਾਂ 'ਚ ਪੈ ਜਾਂਦੇ ਆ ਤੇ ਟਰੂ ਲਵ ਕਰ ਬਹਿੰਦੇ ਆ। ਜਦੋਂ ਘਰਦਿਆਂ ਨੂੰ ਪਤਾ ਲੱਗਦਾ ਵੀ ਹੁਣ ਉਹਨਾਂ ਵੇਲਿਆਂ 'ਚ ਕਿੱਥੇ ਇਹ ਚੀਜ਼ਾਂ ਮਨਜ਼ੂਰ ਸੀ ਹਨਾ, ਤੇ ਘਰਦਿਆਂ ਨੂੰ ਪਤਾ ਲੱਗਦਾ ਕੁੜੀ ਦਿਆਂ ਨੂੰ, ਹੁਣ ਵਿਆਹ ਵੀ ਨਹੀਂ ਕਰ ਸਕਦੇ ਕਿਉਂਕਿ ਜਿਹੜਾ ਮੁੰਡਾ ਉਹ ਕਹਿੰਦੇ ਵੀ ਬੜੇ ਗਰੀਬ ਘਰੋਂ ਸੀ ਤੇ ਮਨਾ ਕਰ ਦਿੰਦੇ ਆ ਬਾਈ ਕੁੜੀ ਅਸੀਂ ਇੱਥੇ ਤੋਰਨੀ ਨਹੀਂ। ਹੁਣ ਆਪਾਂ ਨੂੰ ਆਮ ਹੀ ਪਤਾ ਜਿਵੇਂ ਆਪਣੇ ਕਹਾਵਤ ਆ ਵੀ ਹਨਾ, ਮੋਰੀ ਦੀ ਇੱਟ ਜਿਹੜੀ ਉਹ ਚੁਬਾਰੇ ਨੂੰ ਲੱਗਦੀ ਨਹੀਂ। ਤੇ ਚਲੋ ਚੱਲਦੀ ਜਾਂਦੀ ਆ ਗੱਲਬਾਤ, ਚੱਲਦੀ ਜਾਂਦੀ ਆ ਤੇ ਕੁੜੀ ਦਾ ਫਿਰ ਉਹ ਧੱਕੇ ਨਾਲ ਕਿਤੇ ਵਿਆਹ ਕਰ ਦਿੰਦੇ ਆ। ਜਿਹੜਾ ਮੁੰਡਾ ਹੁੰਦਾ ਉਹ ਤੜਫਦਾ ਬਈ ਇੱਥੇ ਮਰ ਜਾਂਦਾ ਤੇ ਕੁੜੀ ਆ ਜਿਹੜੀ ਉਹ ਆਪਦੇ ਸਹੁਰੇ ਘਰ ਜਾ ਕੇ ਮਰ ਜਾਂਦੀ ਆ। ਸੋ ਉਹਨਾਂ ਦੀ ਯਾਦਗਾਰੀ ਫਿਰ ਉਹ ਇਹਨਾਂ ਦਾ ਲੋਕਾਂ ਦਾ ਮੰਨਣਾ ਇਹੀ ਸੀ, ਮਰਨ ਤੋਂ ਬਾਅਦ ਕਹਿੰਦੇ ਵੀ ਇਹ ਦੋਨੇ ਸੱਚੇ ਆਸ਼ਿਕ ਅਗਲੇ ਜਨਮ ਦੇ ਵਿੱਚ ਫੇਰ ਮਿਲੇ ਤੇ ਉਹਨਾਂ ਦੀ ਯਾਦਗਾਰੀ ਦੇ ਵਿੱਚ ਅੱਜ ਦੀ ਘੜੀ ਇੱਥੇ ਇਹ ਟਾਵਰ ਬਣਾਇਆ ਹੋਇਆ ਇਹਨਾਂ ਨੇ।
ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਵੀ ਆਪਾਂ ਮਿਰਜ਼ੇ ਹੋਰਾਂ ਦੇ ਕਿੱਸੇ ਸੁਣਿਆ, ਤੇ ਇੱਧਰਲੇ ਪਾਸੇ ਨਾਗਾਲੈਂਡ ਦੇ ਵਿੱਚ ਵੀ ਜਿਹੜੇ ਸਿਰ ਵੱਢਣ ਵਾਲੇ ਲੋਕ ਆ, ਉਹਨਾਂ ਦੇ ਵਿੱਚ ਇਹ ਪਿਆਰ ਦਾ ਕਿੱਸਾ ਬੜਾ ਮਸ਼ਹੂਰ ਆ। ਇੱਧਰ ਬਣਿਆ ਹੋਇਆ ਸੀ ਇਹ ਟਾਵਰ, ਤੇ ਇਹਦੇ ਨਾਲ ਇੱਥੇ ਇੱਕ ਹੋਰ ਚੀਜ਼ ਬਣੀ ਹੋਈ ਆ। ਪਤਾ ਨਹੀਂ ਕੀ ਚੱਕਰ, ਅੱਜ ਸਾਰਾ ਇਹ ਪਿੰਡ ਬੰਦ ਪਿਆ, ਜਿੰਦੇ ਲੱਗੇ ਪਏ ਆ। ਬਣਿਆ ਹੋਇਆ ਕੁਛ, ਪਰ ਬੰਦ ਪਿਆ ਇਹ ਹੁਣ, ਜਿੰਦਾ ਲੱਗਿਆ ਪਿਆ। ਦੋ ਸਿਪਾਹੀ ਖੜ੍ਹੇ ਆ, ਵੱਖਰੀ ਪਾਈ ਹੋਈ ਇਹਨਾਂ ਦੇ ਆਪਦੀ ਡਰੈਸ, ਹੱਥਾਂ ਦੇ ਵਿੱਚ ਭਾਲੇ ਤੇ ਦੂਜੇ ਹੱਥ ਦੇ ਵਿੱਚ ਜਿਹੜਾ ਉਹ ਗਲ ਵੱਢ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਵਾਪਸ। ਇੱਧਰਲੇ ਪਾਸੇ ਕੋਈ ਟੱਕਰਿਆ ਨਹੀਂ ਆਪਾਂ ਨੂੰ ਗੱਲਾਂ ਬਾਤਾਂ ਮਾਰਨ ਨੂੰ, ਤੇ ਹੁਣ ਆਪਾਂ ਮੋਟਰਸਾਈਕਲ ਵਾਲੇ ਪਾਸੇ ਨੂੰ ਵਾਪਸ ਚੱਲਦੇ ਹਾਂ, ਕਿਉਂਕਿ ਇੱਥੇ ਰੁਕਣ ਦਾ ਹੋਮ ਸਟੇ ਵਗੈਰਾ ਕੋਈ ਬਣਿਆ ਨਹੀਂ ਹੋਇਆ। ਅੱਜ ਹੋਮ ਸਟੇ ਬਹੁਤ ਜ਼ਰੂਰੀ ਆ, ਕਿਉਂਕਿ ਆਪਾਂ ਨਹਾਉਣਾ ਨੂਣਾ ਬਾਈ। ਕੱਲ੍ਹ ਜਿੱਥੇ ਆਪਾਂ ਰੁਕੇ ਸੀ ਸਵੇਰੇ, ਉੱਥੇ ਵੀ ਨਹੀਂ ਨਹਾਤੇ, ਕਿਉਂਕਿ ਉਹਨਾਂ ਨੇ ਗਰਮ ਪਾਣੀ ਨਹੀਂ ਸੀ ਆਇਆ। ਠੰਡੇ ਪਾਣੀ ਨਾਲ ਉੱਥੇ ਨਹਾਉਣਾ ਪੋਸੀਬਲ ਨਹੀਂ ਸੀ। ਟੈਂਪਰੇਚਰ ਲਗਭਗ ਉੱਥੇ 3 ਤੋਂ 4 ਡਿਗਰੀ ਦਾ ਸੀ, ਠੰਡ ਬੜੀ ਸੀ ਉੱਥੇ। ਤੇ ਇੱਥੇ ਵੀ ਵਧੀਆ ਮੌਸਮ ਊਂ ਤਾਂ ਠੰਡ ਵਾਲਾ ਗਾ, ਉਨੀ ਜ਼ਿਆਦਾ ਗਰਮੀ ਗੁਰਮੀ ਤਾਂ ਹੈ ਨਹੀਂ, ਤੇ ਨਾਰਮਲ ਪੂਰੀ ਬਾਂਹ ਦੀ ਸ਼ਰਟ ਦੇ ਵਿੱਚ ਵੀ ਥੋੜ੍ਹੀ ਥੋੜ੍ਹੀ ਠੰਡ ਜਿਹੀ ਫੀਲ ਹੋ ਰਹੀ ਆ। ਤੇ ਚੱਲ ਕੇ ਹੁਣ ਆਪਾਂ ਇੱਥੋਂ ਨਾਲੇ ਤਾਂ ਇੱਕ ਤਾਂ ਵਾਟ ਨਿਬੜ ਜੂ ਘੰਟੇ ਕੁ ਦੀ, ਕਿਉਂਕਿ ਹਜੇ ਦਿਨ ਵੱਡਾ ਖੜਾ, ਤੇ 5 ਕੁ ਵਜੇ ਆਪਾਂ ਕਿਤੇ ਰੁਕਾਂਗੇ ਤੇ ਉੱਥੇ ਹੋਮ ਸਟੇ ਲੱਭ ਕੇ ਇਸ਼ਨਾਨ ਪਾਣੀ ਕਰਕੇ ਕੱਲ੍ਹ ਨੂੰ ਫੇਰ ਕੁਛ ਨਾਗਾਲੈਂਡ ਦੇ ਇੱਦਾਂ ਦੇ ਪਿੰਡਾਂ ਦਾ ਸਫ਼ਰ ਕਰਨ ਨਿਕਲ ਪਾਂਗੇ। ਤੇ ਚਲੋ ਭਾਈ, ਹੁਣ ਆਪਾਂ ਚੱਲਦੇ ਹਾਂ ਪਿੰਡ ਚੋਂ, ਤੇ ਸਾਰੇ ਪਿੰਡ ਦੇ ਵਿੱਚ ਤੁਰ ਕੇ ਵੀ ਗੇੜਾ ਦੇ ਲਿਆ। ਪਿਛਲੇ ਪਾਸੇ ਤਾਂ ਆਪਾਂ ਨੂੰ ਕੋਈ ਬੰਦਾ ਇੱਧਰਲੇ ਪਾਸੇ ਬਾਹਰ ਬੂਹਰ ਦਿਖੇ ਹੀ ਨਹੀਂਗਾ। ਇੱਧਰ ਫਿਰਦੇ ਆ ਬਾਈ ਵਰਗੇ। ਤੇ ਪਰ ਮੁੱਦਾ ਇਹ ਇੱਥੇ ਅਸਲ ਦੇ ਵਿੱਚ ਕੀ ਆ ਨਾ, ਜਿਹੜਾ ਲੈਂਗੁਏਜ ਬੈਰੀਅਰ ਆ ਉਹ ਖਾਸਾ ਵੱਡਾ ਬਾਈ ਇੱਥੇ। ਇਹ ਹੁਣ ਟਰਾਈਬਲ ਏਰੀਆ ਚੇਂਜ ਹੋ ਗਿਆ ਤੇ ਇੱਧਰਲੇ ਪਾਸੇ ਜਿਹੜੀ ਉਹ ਲੈਂਗੁਏਜ ਆ ਉਹ ਵੱਖਰੀ ਬੋਲਦੇ ਆ, ਕਿਉਂਕਿ ਟਿਪੀਕਲ ਪਿੰਡ ਵਾਲਾ ਮਾਹੌਲ ਆ ਗਿਆ ਇਹ। ਤੇ ਮੈਨੂੰ ਨਹੀਂ ਲੱਗਦਾ ਵੀ ਇੱਧਰਲੇ ਪਾਸੇ, ਕਿਉਂਕਿ ਹੋਮ ਸਟੇ ਵਗੈਰਾ ਕੁਝ ਵੀ ਨਹੀਂ ਬਣਿਆ ਹੋਇਆ, ਵੀ ਟੂਰਿਸਟ ਬਹੁਤਾ ਆਉਂਦਾ ਹੋਊ ਇੱਥੇ। ਪਰ ਉਹ ਪਿੰਡ ਵਧੀਆ ਵੱਡਾ ਬਣਿਆ ਹੋਇਆ ਪਿੰਡ ਆ ਇਹ। ਦੁਬਾਰੇ ਆਪਾਂ ਜਿਹੜਾ ਉਹ ਮੇਨ ਰੋਡ ਦੇ ਉੱਤੇ ਆ ਗਏ, ਮੇਨ ਹਾਈਵੇ ਤੇ। ਜਿਹੜਾ ਇੱਥੋਂ ਹੁਣ ਵੱਡਾ ਸ਼ਹਿਰ ਅਗਲਾ ਆਪਾਂ ਨੂੰ ਪੈਣਾ, ਉਹ ਪੈਣਾ ਮੋਕੋਚੁੰਗ। ਮੋਕੋਚੁੰਗ ਇੱਥੋਂ 11 ਕੁ ਕਿਲੋਮੀਟਰ ਦੂਰ ਆ। 11 ਕਿਲੋਮੀਟਰ ਬਾਅਦ ਮੋਕੋਚੁੰਗ ਆ ਜੂ, ਤੇ ਮੋਕੋਚੁੰਗ ਦੇ ਨਾਲ ਇੱਕ ਹੋਰ ਪਿੰਡ ਹੈਗਾ ਜਿਹੜਾ ਕੱਲ੍ਹ ਨੂੰ ਆਪਾਂ ਦੇਖਣਾ। ਤੇ ਸਵੇਰੇ ਸਵੇਰੇ ਚੱਲਾਂਗੇ, ਕਿਉਂਕਿ ਸਵੇਰੇ ਸਵੇਰੇ ਥੋੜ੍ਹੀ ਜਿਹੀ ਇੱਧਰਲੇ ਪਾਸੇ ਪਿੰਡਾਂ ਦੇ ਵਿੱਚ ਰੌਣਕ ਹੁੰਦੀ ਆ। ਤੇ ਆਹ ਟਾਈਮ ਰਾਤ ਨੂੰ ਰੌਣਕ ਹੋਣ ਲੱਗਦੀ ਆ ਜਦੋਂ ਜਮਾਂ ਹਨੇਰਾ ਹੋ ਜਾਂਦਾ, ਉਦੋਂ ਫਿਰ ਕੈਮਰਿਆਂ ਨੂੰ ਕੁਝ ਨਹੀਂ ਦੀਂਹਦਾ, ਉਦੋਂ ਕੈਮਰੇ ਕਮਲੇ ਹੋ ਜਾਂਦੇ ਆ। ਆਹ ਟਾਈਮ ਤੇ ਲੋਕ ਪਤਾ ਨਹੀਂ ਕਿੱਥੇ ਹੁੰਦੇ ਆ। ਤੇ ਨੈਸ਼ਨਲ ਹਾਈਵੇ 2 ਦੇ ਨਾਲ ਸਫ਼ਰ ਆ ਜੀ ਆਪਣਾ। ਬਾਕੀ ਇੱਧਰ ਪਹਾੜਾਂ ਦੀ ਲੈਂਡਸਲਾਈਡ ਬਹੁਤ ਜ਼ਿਆਦਾ ਹੋ ਰੱਖੀ ਸੀ ਬਾਈ ਪਿੱਛੇ। ਜਿਹੜਾ ਆਪਾਂ ਸਫ਼ਰ ਤੈਅ ਕਰਕੇ ਪਿੰਡ ਤੱਕ ਆਇਆ ਸੀ, ਜਿੰਨੇ ਵੀ ਪਿੱਛੇ ਪਹਾੜ ਸੀ, ਬਹੁਤ ਹੀ ਜ਼ਿਆਦਾ ਲੈਂਡਸਲਾਈਡ ਤੇ ਸੜਕਾਂ ਨਾ ਪੂਰੇ ਦਾ ਪੂਰਾ ਪੈਚ ਥੱਲੇ ਹੀ ਵਹਿ ਰੱਖਿਆ, ਕਿਉਂਕਿ ਕੱਚੇ ਜਿਹੇ ਪਹਾੜ ਆ ਇਹ, ਤੇ ਪਹਾੜਾਂ ਦੀ ਮਿੱਟੀ ਐਡੀ ਕੁ ਚੀਕਣੀ ਆ ਨਾ, ਕਈ ਜਗ੍ਹਾ ਤਾਂ ਸਾਨੂੰ ਇੱਕ ਦੂਜੇ ਨੂੰ ਅਸੀਂ ਪੁੱਛਦੇ ਹੁੰਦੇ ਸੀ ਵੀ ਮੋਟਰਸਾਈਕਲ ਯਾਰ ਮੇਰਾ ਹੀ ਐਂ ਕਰ ਰਿਹਾ, ਤੁਹਾਡਾ ਵੀ ਐਂ ਕਰਦਾ? ਐਂ ਲੱਗਦਾ ਸੀ ਵੀ ਇਹ ਟੇਢਾ ਹੀ ਜਾ ਰਿਹਾ, ਕਿਉਂਕਿ ਪਿਛਲਾ ਟਾਇਰ ਸਲਿੱਪ ਹੁੰਦਾ ਰਹਿੰਦਾ।
ਐਂ ਜਿਹੇ ਦੇ ਆ ਜੀ ਪਹਾੜ, ਇਹ ਸਾਰੇ ਲੈਂਡਸਲਾਈਡ ਵਾਲੇ ਪਹਾੜ ਆ, ਦਰਖਤ ਦਰੁਖਤ ਡਿੱਗੇ, ਲੈਂਡਸਲਾਈਡ ਹੋਈ, ਆਮ ਜਿਹੀਆਂ ਗੱਲਾਂ ਨੇ ਇੱਧਰਲੇ ਪਾਸੇ। ਭਾਵੇਂ ਇਹਨਾਂ ਦੀ ਹਾਈਟ ਬਹੁਤੀ ਜ਼ਿਆਦਾ ਨਹੀਂ, ਪਰ ਫਿਰ ਵੀ ਮੰਜ਼ਰ ਇਹ ਤਕੜਾ ਬਣਦੇ ਆ। ਤੇ ਪਿੰਡ ਵਾਲੇ ਪਾਸਿਓਂ ਚੱਲ ਕੇ ਆਪਾਂ ਇੱਕ ਵਾਰੀ ਫੇਰ ਬ੍ਰੇਕ ਮਾਰਤੀ ਤੇ ਇੱਥੇ ਇਹ ਰਹਿਣ ਸਹਿਣ ਜਿਹਦਾ ਵਧੀਆ ਬਣਿਆ ਹੋਇਆ ਸੀ, R&M stay. ਤੇ ਚੱਲ ਕੇ ਮੁੜ ਕੇ ਆ ਕੇ ਤੁਹਾਨੂੰ ਰੂਮ ਦਿਖਾਉਂਦੇ ਆ। ਮਿਲ ਗਿਆ ਆਪਾਂ ਨੂੰ ਆਪਣੇ ਵਾਲੇ ਰੇਟ ਜੇ ਤੇ, ਇਹ 600 ਰੁਪਏ ਦੇ ਵਿੱਚ ਦੇਤਾ ਇਹਨਾਂ ਨੇ। ਹੁਣ ਚੱਲਦੇ ਆ ਸ਼ਹਿਰ ਵਾਲੇ ਪਾਸੇ। ਅਸਲ ਦੇ ਵਿੱਚ ਇੱਥੋਂ ਆਪਾਂ ਪਿੰਡ 'ਚ ਰੁਕਣਾ ਸੀ ਕਿਸੇ 'ਚ ਆ ਕੇ, ਪਰ ਯਾਰ ਮੋਬਾਈਲ ਦੀ ਨਾ ਤਾਰ ਟੁੱਟ ਗਈ ਆਈਫੋਨ ਦੀ। ਫੇਰ ਤੀਜੀ ਤਾਰ ਆਏ ਸਫ਼ਰ ਦੇ ਵਿੱਚ ਜਿਹੜੀ ਆਈਫੋਨ ਦੀ ਆਪਾਂ ਬਦਲ ਲਿਆ। ਤੇ ਟਾਈਮ ਸ਼ਾਮ ਦੇ ਹਜੇ ਮੇਰੇ ਖਿਆਲ ਨਾਲ 5 ਵੀ ਨਹੀਂ ਵੱਜੇ, 4:53 ਮਿੰਟ ਹੋਇਆ ਤੇ ਦੁਕਾਨਾਂ ਸਾਰੀਆਂ ਜਿਹੜੀਆਂ ਉਹ ਬੰਦ ਹੋਣ ਲੱਗ ਗਈਆਂ। ਦੁਕਾਨਾਂ ਇੱਧਰ ਨੂੰ ਵਧੀਆ ਬਣੀਆਂ ਹੋਈਆਂ, ਬਾਜ਼ਾਰ ਵਧੀਆ ਬਣਿਆ ਹੋਇਆ, ਬ੍ਰੈਡ ਵਗੈਰਾ ਪਿਆ ਸਵੇਰ ਵਾਸਤੇ, ਸਾਰਾ ਕੁਝ ਆਪਾਂ ਇਹੀ ਫੜ ਕੇ ਲੈ ਜਾਂਗੇ। ਤੇ ਆਥਣ ਦਾ ਹੁਣ ਦੇਖਦੇ ਹਾਂ ਹਨਾ, ਮੈਗੀ ਬਣਾਉਣੀ ਆ ਕਿ ਕੀ ਬਣਾਉਣਾ, ਕਿਉਂਕਿ ਇੱਥੇ ਜਿਹੜਾ ਉਹ ਵੈਜ ਵੁੱਜ ਆਪਾਂ ਨੂੰ ਕੁਝ ਮਿਲਣਾ ਨਹੀਂ। SBI ਦਾ ATM ਆ ਗਿਆ, ਪਹਿਲਾਂ ਜੇਬ 'ਚੋਂ ਕੈਸ਼ ਮੁੱਕਿਆ ਹੋਇਆ, ਇਹ ਕੰਮ ਨਿਬੇੜ ਲਈਏ ਯਾਰ। ਹਾਂ, ਜਿੱਥੇ ਆਪਾਂ ਰੁਕੇ ਹੋਏ ਸੀ ਉਹ ਪਿੰਡ ਤੋਂ ਚੱਲ ਕੇ ਆਪਾਂ ਮੇਕੂ ਚੌਂਗ, ਜਿਹੜਾ ਇਹ ਮੇਨ ਟਾਊਨ ਆ, ਮੋਕੋਕਚੁੰਗ ਐਂ ਜੇ ਕਰਕੇ ਜਿਹੜਾ ਮੇਨ ਟਾਊਨ ਆ, ਉਧਰਲੇ ਪਾਸੇ ਨੂੰ ਆ ਗਏ। ਇਹਦਾ ਬਣਿਆ ਹੋਇਆ ਇਹ ਮੇਨ ਬਾਜ਼ਾਰ ਆ। ਬਾਜ਼ਾਰ ਦੇ ਵਿੱਚ ਬਹੁਤੀਆਂ ਦੁਕਾਨਾਂ ਜ਼ਿਆਦਾਤਰ ਜਿਹੜੀਆਂ ਉਹ ਬਈ ਪਰਚੂਨ ਵਾਲੀਆਂ ਹੀ ਆ, ਖਾਣ ਪੀਣ ਦਾ ਸਮਾਨ ਆ, ਇਹੋ ਜਿਹਾ ਕੁਛ ਜ਼ਿਆਦਾ ਰੱਖਿਆ ਹੋਇਆ। ਤੇ ਮੋਬਾਈਲਾਂ ਵਾਲੀ ਦੁਕਾਨਾਂ ਕਿੱਥੇ ਆ ਯਾਰ? ਮੋਬਾਈਲ ਵਾਲੀ ਦੁਕਾਨ ਹਜੇ ਤੱਕ ਮੈਨੂੰ ਇੱਕ ਨਹੀਂ ਦਿਖੀ। ਕਾਦਾ ਪਿੱਛੋਂ ਧੌਣ ਆਈ ਬਸ ਟੇਢੀ ਜਿਹੀ ਰੱਖੀ ਵੀ ਆ ਵੀ ਜੇ ਕੋਈ ਮਿਲ ਜੇ ਆਪਾਂ ਉਹ ਤੋਂ ਫੜੀਏ ਹਨਾ ਚਾਰਜਰ, ਤੇ ਪਤਾ ਨਹੀਂ ਕਿਵੇਂ ਟੁੱਟ ਗਿਆ। ਤੇ ਐਂ ਜਿਹਦਾ ਬਣਿਆ ਹੋਇਆ ਸਾਰਾ ਬਾਜ਼ਾਰ ਆ ਇਹ। ਸ਼ਾਮ ਦਾ ਬਸ ਹੁਣ ਐ ਲਾ ਲਓ 5 ਵਜੇ ਆ ਹਜੇ, ਬਸ 15 ਕੁ ਮਿੰਟ ਤੱਕ ਪੂਰਾ ਵਧੀਆ ਹਨੇਰਾ ਹੋ ਜੂ। ਤੇ ਸ਼ੁਕਰ ਆ ਜੀ ਦੁਕਾਨ ਇੱਧਰਲੇ ਪਾਸੇ ਮਿਲ ਗਈ। ਪਹਿਲਾਂ ਆਪਾਂ ਤਾਰ ਲਿਆਈਏ। ਲਓ ਵੀ ਬਣ ਗਈ ਗੱਲ, ਇੱਧਰਲੇ ਪਾਸੇ ਬਾਈ ਹੋਰਾਂ ਕੋਲੇ ਸੀਗੀ ਤਾਰ ਤੇ ਇਹ ਜਿਹੜੀ ਓਰੀਜਨਲ ਵਰਗੀ ਓਰੀਜਨਲ ਹੁੰਦੀ ਆ ਉਹ ਮਿਲ ਗਈ। ਡੱਬਾ ਇਹਨਾਂ ਨੇ ਕੋਲੇ ਰੱਖ ਲਿਆ ਤੇ 200 ਰੁਪਇਆ ਆਪਣਾ ਹੋਰ ਲੱਗ ਗਿਆ। ਇਹ ਅਸਲ ਦੇ ਵਿੱਚ ਜਿਹੜਾ ਸ਼ਹਿਰ ਆ ਨਾ, ਇਹ ਡਿਸਟ੍ਰਿਕਟ ਹੈੱਡ ਆ। ਸੋ ਜਿਹੜੀ ਤੇ ਜਗ੍ਹਾ ਤੇ ਆਪਾਂ ਰੁਕੇ ਵੀ ਆ, ਉਹ ਸਾਰਾ ਪੀਜੀ ਪੂਜੀ ਵਾਲਾ ਕੰਮ ਆ ਉਹਨਾਂ ਦਾ, ਤੇ ਉੱਥੇ ਆ ਕੇ ਸਟੂਡੈਂਟ ਰਹਿੰਦੇ ਹੈਗੇ। ਉਹ ਪਰ ਦਿਨ ਦੇ ਹਿਸਾਬ ਨਾਲ ਵੀ ਕਿਰਾਇਆ ਚਾੜ੍ਹਦੇ ਆ ਤੇ ਮਹੀਨੇ ਦੇ ਹਿਸਾਬ ਨਾਲ ਵੀ ਦਿੰਦੇ ਆ। ਤੇ ਬਾਕੀ ਇੱਥੇ ਹੁਣ ਮੈਨੂੰ ਬਾਈ ਹੋਰਾਂ ਤੋਂ, ਜਿਨ੍ਹਾਂ ਤੋਂ ਆਪਾਂ ਤਾਰ ਲੈ ਕੇ ਆਏ ਆ, ਉਹਨਾਂ ਨੇ ਦੱਸਿਆ, ਕਹਿੰਦੇ ਯਾਰ ਇੱਥੇ ਇੱਕ ਰਾਜਸਥਾਨ ਹੋਟਲ ਆ, ਜੇ ਤੁਸੀਂ ਵੀ ਵੈਜ ਦੇਖਣਾ ਤਾਂ ਉਹਨਾਂ ਕੋਲੇ ਦੇਖ ਲਓ। ਤੇ ਲੱਭਦੇ ਲਭਾਉਂਦੇ ਆਖਰਕਾਰ ਆਪਾਂ ਬਾਈ ਰਾਜਸਥਾਨ ਵਾਲਿਆਂ ਦੇ ਹੋਟਲ 'ਚ ਪਹੁੰਚ ਗਏ। ਤੇ ਇੱਧਰਲੇ ਪਾਸੇ ਇਹ ਸਾਰਾ ਬਣਿਆ ਹੋਇਆ ਹੋਟਲ ਪਿਓਰ ਵੈਜ ਆ। ਤੇ ਵੱਡੀ ਗੱਲ ਇਹ ਸੀ ਯਾਰ, ਰੇਟ ਬੜੇ ਵਾਜਬ ਸੀ ਇਹਨਾਂ ਦੇ। ਜਿਵੇਂ ਹੁਣ ਆਹ ਮੈਨਿਊ ਪਿਆ ਹਨਾ ਇਹਨਾਂ ਦਾ, ਤੇ ਮੈਨਿਊ ਦੇ ਵਿੱਚ ਆਹ ਦੇਖੋ ਸਾਰਾ ਕੁਝ। ਜੇ ਛੋਲੇ ਭਟੂਰੇ ਖਾਣੇ ਆ 110 ਦੇ ਆ ਗਏ, ਤੇ ਆਹ ਜਿਹੜਾ ਚਾਈਨੀਜ਼ ਫੂਡ ਆ ਗਿਆ ਹਨਾ, ਤੇ ਮਨਚੂਰੀਅਨ ਵੀ ਹੈਗਾ ਸੀ, ਡੋਸਾ ਡੂਸਾ ਵੀ ਸੀ। ਤੇ ਜੇ ਆਪਾਂ ਦਾਲ ਦੂਲ ਖਾਣੀ ਆ, ਕੋਈ ਬਾਹਲੀ ਮਹਿੰਗੀ ਨਹੀਂ ਸੀ। ਜੇ ਜਮਾਂ ਸਿੰਪਲ ਖਾਣੀ ਆ, ਜੈਲੋ ਦਾਲ ਫਰਾਈ 110 ਦੀ ਆ, ਬਾਕੀ ਜਿਹੜੇ ਆਮ ਆਪਣੇ ਰੇਟ ਹੁੰਦੇ ਆ ਉਹੀ ਆ। ਤੇ ਰੋਟੀ ਬਾਈ ਹੋਰਾਂ ਨੇ 15 ਰੁਪਿਆਂ ਦੀ ਲਾਈ ਹੋਈ ਆ, ਪਿਓਰ ਵੈਜ ਤੇ ਵਧੀਆ। ਇਹ ਤਾਂ ਮਿਲ ਗਿਆ ਆਪਾਂ ਨੂੰ ਤੇ ਬੈਠਣ ਬੂਠਣ ਨੂੰ ਵੀ ਵਧੀਆ ਬਣਿਆ ਹੋਇਆ। ਅੱਜ ਥੋੜ੍ਹਾ ਜਿਹਾ ਖੱਜਲ ਖੁਆਰੀ ਹੋ ਗਈ ਕਿਉਂਕਿ ਜਿਹੜਾ ਇਹ ਰਾਹ ਸੀ, ਇੱਕ ਤਾਂ ਲੰਬੇਰੀ ਵਾਟ ਬਹੁਤ ਜ਼ਿਆਦਾ ਹੋਈ ਬਈ। ਸਵੇਰੇ 7 ਵਜੇ ਦੇ ਚੱਲੇ ਹੋਏ ਹਾਂ ਅਸੀਂ, ਸਾਰਾ ਦਿਨ ਚੱਲਦਿਆਂ ਨੇ ਕੱਢਤਾ ਅੱਜ ਤਾਂ। ਤੇ ਗੋਡਿਆਂ ਗੋਡੇ ਤੱਕ ਜਿਹੜਾ ਚਿੱਕੜ ਸੀ ਉੱਥੇ, ਉਹ ਚਿੱਕੜ ਨੇ ਥੋੜ੍ਹਾ ਜਿਹਾ ਕੰਮ ਖਰਾਬ ਕੀਤਾ ਤੇ ਉੱਥੋਂ ਵਾਟ ਬਹੁਤ ਘੱਟ ਨਿਬੜੀ। ਆਪਾਂ 140 ਕਿਲੋਮੀਟਰ ਹੀ ਆਏ, ਕੋਈ ਬਾਹਲਾ ਅੱਜ ਆਏ ਨਹੀਂ। ਤੇ ਪਿੰਡ ਦੇਖਣ ਗਏ ਸੀ, ਪਿੰਡ ਦੇ ਵਿੱਚ ਕੋਈ ਬੰਦਾ ਨਹੀਂ ਮਿਲਿਆ ਅੱਜ। ਸੋ ਇੱਥੇ ਆ ਗਿਆ, ਹੁਣ ਚੱਲਦੇ ਹਾਂ ਰਾਹ ਦੇ ਵਿੱਚ, ਦੇਖਦੇ ਹਾਂ ਕਿਸੇ ਨਾਲ ਗੱਲਾਂ ਬਾਤਾਂ ਮਾਰਦੇ ਹਾਂ। ਤੇ ਪਰ ਵਲੌਗ ਦੀ ਫਤਿਹ ਹੈ, ਇਹ ਤੋਂ ਬਾਅਦ ਬਸ ਜਦੋਂ ਵੀਡੀਓ ਖਤਮ ਹੋ ਗਈ ਤਾਂ ਵਲੌਗ ਖਤਮ ਆ। ਮਿਲਦੇ ਹਾਂ ਕੱਲ੍ਹ ਆਪਾਂ ਨਾਗਾਲੈਂਡ ਦੀ ਹੋਰ ਬਹੁਤ ਸੋਹਣੀਆਂ ਥਾਵਾਂ ਨਾਲ, ਕਿਉਂਕਿ ਹੁਣ ਜਿਹੜਾ ਨਾਗਾਲੈਂਡ ਆਪਾਂ ਪਹਿਲਾਂ ਘੁੰਮ ਰਹੇ ਸੀ ਉਹ ਕੋਨਿਆਕ ਟ੍ਰਾਈਬ ਸੀ, ਤੇ ਹੁਣ ਜਿਹੜੇ ਇਹ ਨਾਗਾ ਲੋਕਾਂ ਦਾ ਜਿਹੜਾ ਪਰਲਾ ਪਾਸਾ ਆ ਗਿਆ, ਹੁਣ ਉੱਧਰਲਾ ਪਾਸਾ ਘੁੰਮਾਂਗੇ। ਇਹ ਪਾਸਾ ਇੱਕ ਤਾਂ ਸਾਫ਼ ਬਹੁਤ ਜ਼ਿਆਦਾ ਆ ਤੇ ਇਹਨਾਂ ਦੇ ਵਿੱਚ ਜਿਵੇਂ ਸਿੱਕਮ ਦੇਖਦੇ ਸੀ ਆਪਾਂ, ਸਿੱਕਮ ਦੇ ਵਿੱਚ ਸਫਾਈ ਤੇ ਘਰਾਂ ਦੀ ਬਣਤਰ ਸੀ, ਹੈ ਇੱਧਰਲਾ ਪਾਸਾ ਵੀ ਉਵੇਂ, ਪਰ ਇਹਨਾਂ ਦੀ ਗੱਲਬਾਤ ਵੱਖਰੀ ਹੈ। ਮਿਲਦੇ ਹਾਂ ਕੱਲ੍ਹ ਆਪਾਂ ਨਵੇਂ ਵਲੌਗ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਧਰਲੇ ਪਾਸੇ ਆ ਜੀ ਬਾਈ ਹੋਰੇ, ਜਿਨ੍ਹਾਂ ਕੋਲੇ ਆਪਾਂ ਪ੍ਰਸ਼ਾਦਾ ਪਾਣੀ ਛਕਿਆ। ਤੇ ਬਾਈ ਹੋਰੇ ਰਾਜਸਥਾਨ। आपका नाम क्या है?
सुनील।
सुनील भाई, आप सबका?
समीर।
एक साथ बोल देना, समझ में नहीं आएगा।
ये समीर, वासिद, अरमान।
आप लोग, आप कहाँ से?
राजस्थान।
अच्छा, समीर। ठीक है, आप कहाँ से?
राजस्थान, नागौर डिस्ट्रिक्ट।
नागौर डिस्ट्रिक्ट, ठीक है।
जसवंतगढ़ गांव।
ठीक है, <laughs> ठीक है। नहीं, अच्छा लगा क्योंकि 2-3 दिन हो गए मुझे पीछे। असम में तो चलो थे, है ना, अपने उधर के। सो पीछे जो कोन्याक ट्राइब है, इधर नहीं थे। अच्छा था खाना, मज़ा आ गया। और आप अभी 2022 से आए हो इधर?
2022 से।
ਠੀਕ ਹੈ, ਲੇਕਿਨ ਬਾਈ ਹੋਰੇ ਦੱਸ ਰਹੇ ਸੀ, ਇਹਨਾਂ ਦੇ ਮਿੱਤਰ ਜਿਹੜੇ ਉਹ 2012 ਤੋਂ ਇੱਥੇ ਆ ਗਏ ਤੇ 2012 ਤੋਂ ਇੱਥੇ ਆ ਕੇ ਬਿਜ਼ਨਸ ਕਰ ਰਹੇ। मतलब ज़्यादातर लोग उधर के जो है बिजनेस कर रहे हैं इधर।
हाँ, बिजनेस।
ਕਾਫੀ ਜ਼ਿਆਦਾ ਹੈ। ਠੀਕ ਹੈ, ਠੀਕ ਹੈ। ਤੇ ਬਾਕੀ ਪਿਓਰ ਵੈਜ ਖਾਣਾ ਹੋਵੇ ਤਾਂ ਤੁਹਾਨੂੰ ਦਿਖਾਤੀ ਲੋਕੇਸ਼ਨ, ਬਾਈ ਹੋਰਾਂ ਕੋਲੇ ਆ ਜਾਓ। ਠੀਕ ਹੈ ਜੀ।
ਠੀਕ ਹੈ।
ਚਲੋ ਠੀਕ ਹੈ ਜੀ ਸਰ, ਸੁਬਹ ਮਿਲਦੇ ਹਾਂ ਜੀ। ਓਕੇ ਵੀਰੇ।